ਮੈਂ ਬੇਨਤੀ ਕਰਦਾ ਸਾਰੇ ਕਿਸਾਨ ਵੀਰਾਂ ਨੂੰ ਵੀ ਜੇ ਕਿਸੇ ਵੀ ਕਿਸਾਨ ਵੀਰ ਦਾ ਕੋਈ ਸਵਾਲ ਹੋਵੇ, ਕੋਈ ਵੀ ਕਿਸੇ ਵੀ ਵਿਸ਼ੇ ਦੇ ਸੰਬੰਧ ਦੇ ਵਿੱਚ, ਜਦੋਂ ਸਾਡਾ ਕੋਈ ਵੀ ਬੁਲਾਰਾ ਬੋਲ ਕੇ ਹਟਦਾ ਤਾਂ ਮਨ ਦੇ ਵਿੱਚ ਕੋਈ ਸਵਾਲ ਆਉਂਦਾ, ਤਾਂ ਤੁਸੀਂ ਉਹ ਸਵਾਲ ਦਾ ਜਿਹੜਾ ਤੁਸੀਂ ਸਾਡੇ ਸਟੇਜ ਦੇ ਖੱਬੇ ਪਾਸੇ ਇੱਕ ਟੇਬਲ ਲੱਗਿਆ ਵਾ, ਸਵਾਲ ਜਵਾਬ ਟੇਬਲ, ਤਾਂ ਤੁਸੀਂ ਸਾਡੇ ਕਰਮਚਾਰੀ ਅਧਿਕਾਰੀ ਉੱਥੇ ਬੈਠੇ ਨੇ, ਤੁਸੀਂ ਉਹਨਾਂ ਕੋਲੇ ਨੋਟ ਕਰਵਾ ਸਕਦੇ ਹੋ। ਉਹ ਨੋਟ ਕਰਕੇ ਜਿਹੜਾ ਸਵਾਲ ਆ ਉਹ ਤੁਹਾਡਾ ਪਰਚੀ ਦੇ ਰੂਪ ਦੇ ਵਿੱਚ ਸਾਡੇ ਕੋਲੇ ਸਟੇਜ 'ਤੇ ਆ ਜਾਊਗਾ। ਜਿਹੜੇ ਵੀ ਮਾਹਰ ਦੇ ਨਾਲ ਸੰਬੰਧਿਤ ਉਹ ਸਵਾਲ ਹੋਊਗਾ, ਉਹਦਾ ਜਿਹੜਾ ਜਵਾਬ ਆ ਉਹ ਤੁਹਾਨੂੰ ਅਸੀਂ ਮਾਈਕ ਦੇ ਰਾਹੀਂ ਸਾਰਿਆਂ ਨੂੰ ਦੱਸਿਆ ਜਾਊਗਾ। ਤਾਂ ਇਸ ਕੈਂਪ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਹੁਣ ਮੈਂ ਬੇਨਤੀ ਕਰੂੰਗਾ ਡਾਕਟਰ ਰੂਪ੍ਰੀਤ ਕੌਰ ਜੀ, ਭੂਮੀ ਰੱਖਿਆ ਅਫਸਰ ਬਠਿੰਡਾ, ਜੋ ਕਿ ਭੂਮੀ ਰੱਖਿਆ ਵਿਭਾਗ ਤੋਂ ਸਾਡੇ ਦਰਮਿਆਨ ਪਹੁੰਚੇ ਨੇ। ਜਿਵੇਂ ਕਿਸਾਨ ਵੀਰੋ ਤੁਸੀਂ ਦੇਖਦੇ ਆ ਵੀ ਭੂਮੀ ਰੱਖਿਆ ਵਿਭਾਗ ਰਾਹੀਂ ਜਿਹੜੀਆਂ ਕੋਈ ਸਕੀਮਾਂ ਨੇ, ਜਿਵੇਂ ਤੁਸੀਂ ਕਿਸੇ ਨੇ ਅੰਡਰਗਰਾਊਂਡ ਪਾਈਪਲਾਈਨ ਪਾਉਣੀ ਹੋਵੇ ਤਾਂ ਉਹ ਜਿਹੜੀਆਂ ਇਸ ਤਰ੍ਹਾਂ ਦੀਆਂ ਸਕੀਮਾਂ ਨੇ ਉਹ ਇਸ ਵਿਭਾਗ ਨਾਲ ਸੰਬੰਧਿਤ ਨੇ। ਤਾਂ ਇਹਦੇ ਬਾਬਤ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ ਡਾਕਟਰ ਰੂਪ੍ਰੀਤ ਕੌਰ ਜੀ।
ਸਭ ਤੋਂ ਪਹਿਲਾਂ ਤਾਂ ਜੀ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਅਤੇ ਮੈਂ ਧੰਨਵਾਦ ਕਰਦੀ ਹਾਂ ਆਪਣੇ ਖੇਤੀਬਾੜੀ ਮਹਿਕਮੇ ਦੇ ਅਫਸਰਾਂ ਦਾ, ਜਿਨ੍ਹਾਂ ਨੇ ਇਹ ਕੈਂਪ ਨੂੰ ਔਰਗਨਾਈਜ਼ ਕੀਤਾ ਹੈ। ਇਹ ਇੱਕ ਬਹੁਤ ਵਧੀਆ ਲੈਵਲ ਹੈ ਜਿੱਥੇ ਕਿਸਾਨ ਵੀਰ ਅਤੇ ਆਪਣੇ ਡਿਪਾਰਟਮੈਂਟ ਦੇ ਅਫਸਰ ਜਿਹੜੇ ਹੁੰਦੇ ਆ, ਉਹ ਇੱਕ ਦੂਜੇ ਨਾਲ ਗੱਲਾਂ ਆਪਣੇ ਸਾਂਝੀਆਂ ਕਰ ਸਕਦੇ ਨੇ ਅਤੇ ਆਪਣੀਆਂ ਸਕੀਮਾਂ ਬਾਰੇ ਦੱਸ ਦੱਸਿਆ ਜਾਂਦਾ ਹੈ। ਤੁਹਾਨੂੰ ਵੀ ਪਤਾ ਕਿ ਜੋ ਆਪਣਾ ਧਰਤੀ ਹੇਠਲਾ ਪਾਣੀ ਹੈ, ਉਹਦਾ ਲੈਵਲ ਦਿਨੋਂ ਦਿਨ ਬਹੁਤ ਜ਼ਿਆਦਾ ਘੱਟ ਰਿਹਾ ਹੈ ਅਤੇ ਉਸ ਲੈਵਲ ਨੂੰ ਹੀ ਸਹੀ ਕਰਨ ਲਈ ਪੰਜਾਬ ਸਰਕਾਰ ਦਾ ਜੋ ਡਿਪਾਰਟਮੈਂਟ ਹੈ, ਭੂਮੀ ਅਤੇ ਜਲ ਸੰਭਾਲ ਵਿਭਾਗ, ਉਹਨਾਂ ਨੇ ਕਾਫੀ ਸਕੀਮਾਂ ਚਲਾਈਆਂ ਨੇ ਤਾਂ ਕਿ ਜਿਸ ਨਾਲ ਪਾਣੀ ਦਾ ਲੈਵਲ ਵੀ ਠੀਕ ਰਹਿ ਸਕੇ ਅਤੇ ਵਾਰੀ ਵਾਰੀ ਰੀਚਾਰਜ ਹੋ ਸਕੇ। ਉਹਨਾਂ ਵਿੱਚੋਂ ਸਭ ਤੋਂ ਪਹਿਲੀ ਸਕੀਮ ਆਉਂਦੀ ਹੈ ਅੰਡਰਗਰਾਊਂਡ ਪਾਈਪਲਾਈਨ ਦੀ। ਜਿਵੇਂ ਕਿ ਨਹਿਰੀ ਨਹਿਰੀ ਪਾਣੀ ਨੂੰ ਖੇਤਾਂ ਤੱਕ ਪਹੁੰਚਾਉਣ ਲਈ, ਸਿੰਚਾਈ ਕਰਨ ਲਈ ਮੋਗਿਆਂ ਤੋਂ ਅੰਡਰਗਰਾਊਂਡ ਪਾਈਪਲਾਈਨ ਪਾਈ ਜਾਂਦੀ ਹੈ ਅਤੇ ਜਿਹੜੀ ਕਿ ਹੰਡਰਡ ਪਰਸੈਂਟ ਸਬਸਿਡੀ 'ਤੇ ਹੋ ਰਹੀ ਹੈ ਅੱਜ ਕੱਲ੍ਹ, ਜਿੱਥੇ ਕਿ ਫਾਰਮਰ ਸ਼ੇਅਰ ਫਾਰਮਰ ਨੂੰ ਕੋਈ ਸ਼ੇਅਰ ਨਹੀਂ ਭਰਨਾ ਪੈਂਦਾ ਅਤੇ ਸਾਰਾ ਹੰਡਰਡ ਪਰਸੈਂਟ ਹੈ ਉਹ ਗੌਰਮੈਂਟ ਵੱਲੋਂ ਹੀ ਦਿੱਤੀ ਜਾਂਦਾ ਹੈ। ਅਤੇ ਇਹ ਜਿਵੇਂ ਕਿ ਮੋਗਿਆਂ ਤੋਂ ਪਾਈਪਲਾਈਨ ਪਾਉਣਾ ਜਾਂ ਫਿਰ ਜਿਵੇਂ ਕਿ ਜਿਹੜੇ ਖਾਲੇ ਬਣੇ ਹੁੰਦੇ ਆ, ਉਸ ਖਾਲਿਆਂ ਤੋਂ ਪੱਕੇ ਖਾਲਿਆਂ ਦੀ ਜਗ੍ਹਾ 'ਤੇ ਉਹਨਾਂ ਨੂੰ ਰਿਪਲੇਸ ਕਰਕੇ ਅੰਡਰਗਰਾਊਂਡ ਪਾਈਪਲਾਈਨ ਨੂੰ ਪਾਇਆ ਜਾਂਦਾ ਹੈ ਤਾਂ ਕਿ ਜੋ ਵੀ ਖਾਲਿਆਂ ਦੀ ਜਗ੍ਹਾ ਹੈ ਉਸ ਨੂੰ ਵੀ ਅੱਗੇ ਕਵਰ ਕੀਤਾ ਜਾਵੇ। ਇਸ ਦੇ ਵਿੱਚ ਹੀ ਦੂਜੀ ਸਕੀਮ ਆਉਂਦੀ ਹੈ ਜੀ ਪੰਜਾਹ ਪਰਸੈਂਟ ਸਬਸਿਡੀ 'ਤੇ, ਜਿਹਦੇ ਵਿੱਚ ਪੰਜਾਹ ਪਰਸੈਂਟ ਸ਼ੇਅਰ ਹੈ ਉਹ ਫਾਰਮਰ ਵੱਲੋਂ ਫਾਰਮਰ ਵੱਲੋਂ ਭਰਿਆ ਜਾਂਦਾ ਹੈ ਅਤੇ ਬਾਕੀ ਜਿਹੜਾ ਸ਼ੇਅਰ ਆ ਉਹ ਗੌਰਮੈਂਟ ਨੂੰ ਦਿੱਤਾ ਜਾਂਦਾ ਹੈ। ਇਹ ਇੱਕ ਇੰਡੀਵਿਜੂਅਲ ਸਕੀਮ ਹੈ ਜਿਸ ਦੇ ਵਿੱਚ ਫਾਰਮਰ ਜਿਹੜਾ ਹੈ ਉਹ ਆਪਣੇ ਮੋਟਰ ਤੋਂ ਕਨੈਕਸ਼ਨ ਲੈ ਕੇ ਜਾਂ ਫਿਰ ਮੋਟਰ ਦਾ ਮੋਟਰ ਦੀ ਮੋਟਰ ਤੋਂ ਪਾਈਪਲਾਈਨ ਅੱਗੇ ਪਵਾਉਂਦਾ ਹੈ। ਮੋਟਰ ਨਾਲ ਹੌਦੀ ਬਣਾ ਕੇ ਉਸ ਤੋਂ ਅੱਗੇ ਪਾਈਪਲਾਈਨ ਰਾਹੀਂ ਪਾਣੀ ਨੂੰ ਚੱਕਿਆ ਜਾਂਦਾ ਹੈ।
ਅਤੇ ਨੈਕਸਟ ਸਕੀਮ ਆਉਂਦੀ ਹੈ ਜੀ ਆਪਣੀ ਤੁਪਕਾ ਸਿੰਚਾਈ ਅਤੇ ਫੁਹਾਰਾ ਸਿਸਟਮ ਦੀ। ਜਿਵੇਂ ਇਹ ਮਾਈਕਰੋ ਇਰੀਗੇਸ਼ਨ ਦੇ ਵਿੱਚ ਚੱਲ ਰਿਹਾ ਹੈ, ਜਿਵੇਂ ਅੱਜ ਕੱਲ੍ਹ ਹਰੇਕ ਕ੍ਰੋਪ ਨੂੰ ਖੁੱਲ੍ਹੇ ਪਾਣੀ ਦੀ ਲੋੜ ਨਹੀਂ ਹੁੰਦੀ ਗੀ, ਉੱਥੇ ਤੁਪਕਾ ਸਿੰਚਾਈ ਰਾਹੀਂ ਜਾਂ ਫਿਰ ਬੂੰਦ ਬੂੰਦ ਰਾਹੀਂ ਜਾਂ ਫਿਰ ਫੁਹਾਰਾ ਸਿਸਟਮ ਰਾਹੀਂ ਆਪਾਂ ਕਹਿੰਦੇ ਹਾਂ ਕਿ ਉਹਨਾਂ ਨੂੰ ਸਿੰਚਾਈ ਕੀਤੀ ਜਾਂਦੀ ਹੈ। ਤੁਪਕਾ ਸਿੰਚਾਈ ਜਿਵੇਂ ਕਿ ਆਪਾਂ ਬਾਗ ਦੇ ਉੱਤੇ ਲਗਾ ਸਕਦੇ ਹਾਂ, ਆਲੂਆਂ ਦੇ ਉੱਪਰ ਲਗਾ ਸਕਦੇ ਹਾਂ, ਜਿਹੜੀਆਂ ਕਿ ਥੋੜ੍ਹੀਆਂ ਛੋਟੀਆਂ ਫਸਲਾਂ ਜਿਨ੍ਹਾਂ ਨੂੰ ਪਾਣੀ ਦੀ ਘੱਟ ਲੋੜ ਹੈ, ਉਹਨਾਂ ਦੇ ਪੌਦੇ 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 ਦੇ ਉੱਪਰ ਆਪਾਂ ਉੱਥੇ ਉਹਨਾਂ ਨੂੰ ਪਾਣੀ ਦਾ ਡਿਸਚਾਰਜ ਉਹਨਾਂ ਨੂੰ ਦਿੱਤਾ ਜਾਂਦਾ ਹੈ, ਤਾਂ ਕਿ ਸਿਰਫ ਜਿੰਨੀ ਲੋੜ ਹੈ ਉਹਨਾਂ ਨੂੰ ਉਨੇ ਹੀ ਪਾਣੀ ਜਾਵੇ, ਬਾਕੀ ਐਕਸਟਰਾ ਪਾਣੀ ਦੀ ਵੇਸਟੇਜ ਉਹਨਾਂ ਨੂੰ ਨਾ ਹੋਵੇ। ਅਤੇ ਦੂਜਾ ਆਉਂਦਾ ਜੀ ਫੁਹਾਰਾ ਸਿਸਟਮ। ਉਹਦੇ ਵਿੱਚ ਇੱਕ ਤਰ੍ਹਾਂ ਨਾਲ ਮਤਲਬ ਪਾਈਪ ਦੇ ਨਾਲ ਉੱਪਰ ਖੜ੍ਹਾ ਕਰਕੇ ਫੁਹਾਰੇ ਦੇ ਨਾਲ ਪਾਣੀ ਦਿੱਤਾ ਜਾਂਦਾ ਹੈ, ਤਾਂ ਕਿ ਸਾਰੀ ਕ੍ਰੋਪ ਨੂੰ ਉਹਦੀ ਕੈਨੋਪੀ ਦੇ ਕਨੋਪੀ ਦੁਆਰਾ ਉਹਨਾਂ ਨੂੰ ਪਾਣੀ ਦਿੱਤਾ ਜਾਵੇ। ਅਤੇ ਤੀਜ ਇਹ ਇੱਕ ਨਰਸਰੀਆਂ 'ਤੇ ਜਾਂ ਫਿਰ ਸਬਜ਼ੀਆਂ 'ਤੇ ਜਾਂ ਫਿਰ ਪਨੀਰੀ ਜਿਹੜੀ ਅੱਜ ਕੱਲ੍ਹ ਆਪਾਂ ਆਪਾਂ ਨੂੰ ਲੋੜ ਹੁੰਦੀ ਆ, ਉਹਨਾਂ 'ਤੇ ਲਗਾਇਆ ਜਾਂਦਾ ਹੈ। ਤੀਜੀ ਆਉਂਦੀ ਹੈ ਜੀ ਰੇਨਗਨ ਸਿਸਟਮ। ਜਿਵੇਂ ਕਿ ਝੋਨੇ ਦੀ ਸਿੱਧੀ ਬਿਜਾਈ ਕਰਨਾ, ਉੱਥੇ ਆਪਾਂ ਨੂੰ ਪਾਣੀ ਦੀ ਖੁੱਲ੍ਹੇ ਪਾਣੀ ਦੀ ਇੰਨੀ ਜ਼ਿਆਦਾ ਲੋੜ ਨਹੀਂ ਪੈਂਦੀ ਗੀ, ਤਾਂ ਆਪਾਂ ਝੋਨੇ ਦੀ ਸਿੱਧੀ ਬਿਜਾਈ ਲਈ ਰੇਨਗਨ ਸਿਸਟਮ ਆਪਾਂ ਚੂਜ਼ ਕਰ ਸਕਦੇ ਹਾਂ। ਇਹ ਵੀ ਅੱਸੀ ਜਾਂ ਨੱਬੇ ਪਰਸੈਂਟ ਸਬਸਿਡੀ 'ਤੇ ਹੈ। ਜੇ ਜੇ ਜ਼ਮੀਨ ਕਿਸੇ ਫੀਮੇਲ ਦੇ ਨਾਮ 'ਤੇ ਹੈ ਤਾਂ ਆਪਾਂ ਉਸ 'ਤੇ ਨੱਬੇ ਪਰਸੈਂਟ ਸਬਸਿਡੀ ਹੈ, ਅਦਰਵਾਈਜ਼ ਇਹ ਏਟੀ ਪਰਸੈਂਟ ਸਬਸਿਡੀ 'ਤੇ ਹੈ। ਅਤੇ ਇਹਦਾ ਇੱਕ ਬੈਨੀਫਿਟ ਜ਼ਿਆਦਾਤਰ ਇਹ ਵੀ ਹੈਗਾ ਕਿ ਇਹਦੇ ਨਾਲ ਜਿਹੜੇ ਫਰਟੀਲਾਈਜ਼ਰ ਆਪਾਂ ਖਾਦਾਂ ਦੇਣੀਆਂ ਹੁੰਦੀਆਂ ਨੇ, ਤਾਂ ਉਹ ਪਾਣੀ ਦੇ ਨਾਲ ਰਲਾ ਕੇ ਹੀ ਆਪਾਂ ਇਹਨਾਂ ਨੂੰ ਪਾਈਪ ਦੇ ਰਾਹੀਂ ਦਿੱਤੀ ਜਾਂਦੀਆਂ ਨੇ, ਐਕਸਟਰਾ ਇਹਦੇ 'ਤੇ ਵਰਕ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਅਤੇ ਇੱਕ ਇਹਦਾ ਬੈਨੀਫਿਟ ਮੇਨ ਇਹ ਵੀ ਹੈ ਕਿ ਜੋ ਪੈਡਾ ਆਪਣਾ ਡਿਪਾਰਟਮੈਂਟ ਹੈ, ਉਹਦੇ ਵਿੱਚ ਜਿਹੜਾ ਸੋਲਰ ਸਿਸਟਮ ਹੈ, ਉਹਨਾਂ ਨੂੰ ਪ੍ਰਾਇਓਰਟੀ ਦਿੱਤੀ ਜਾਂਦੀ ਹੈ ਇਸ ਡਿਪਾਰਟਮੈਂਟ ਵੱਲੋਂ ਸੋਲਰ ਸੋਲਰ ਸਿਸਟਮ ਦਾ ਕਨੈਕਸ਼ਨ ਦੇਣ ਲਈ, ਜਿਨ੍ਹਾਂ ਨੇ ਡਰਿਪ ਜਾਂ ਸਪ੍ਰਿੰਕਲਰ ਸਿਸਟਮ ਲਗਾਇਆ ਹੁੰਦਾ ਹੈ। ਅਤੇ ਨੈਕਸਟ ਸਕੀਮ ਹੈ ਜੀ ਛੱਪੜ ਤੋਂ ਪਾਈਪਲਾਈਨ ਪਾਉਣਾ। ਜਿਵੇਂ ਕਿ ਮੀਂਹਾਂ ਦੇ ਦਿਨਾਂ ਵਿੱਚ ਛੱਪੜ ਦਾ ਪਾਣੀ ਓਵਰਫਲੋ ਹੋ ਜਾਂਦਾ ਹੈ ਅਤੇ ਸਮੈਲ ਵਗੈਰਾ ਵੀ ਬਹੁਤ ਜ਼ਿਆਦਾ ਆਉਣ ਲੱਗ ਜਾਂਦੀ ਹੈ, ਤਾਂ ਉਸ ਨੂੰ ਡਰੇਨ ਆਊਟ ਕਰਨ ਵਾਸਤੇ ਅਤੇ ਇਰੀਗੇਸ਼ਨ ਲਈ ਵਰਤਣ ਵਾਸਤੇ ਵੀ ਆਪਾਂ ਛੱਪੜ ਤੋਂ ਪਾਈਪਲਾਈਨ ਇੱਕ ਸੋਲਰ ਨਾਲ ਕਨੈਕਸ਼ਨ ਦੇ ਕੇ ਉਹਦੀ ਮੋਟਰ ਲਗਾ ਕੇ ਉੱਥੋਂ ਪਾਈਪਲਾਈਨ ਪਾਈ ਜਾਂਦੀ ਹੈ। ਜਿਵੇਂ ਕਿ ਤਿੰਨ ਚਾਰ ਪਾਣੀ ਜੇ ਆਪਾਂ ਨਹਿਰੀ ਪਾਣੀ ਲਾਉਂਦੇ ਹਾਂ, ਤਾਂ ਉਹਦੇ ਵਿੱਚੋਂ ਇੱਕ ਪਾਣੀ ਜੇ ਛੱਪੜ ਦਾ ਵੀ ਲੱਗ ਜਾਏ ਤਾਂ ਉਹਦੇ ਵਿੱਚ ਵੀ ਉਹਦੇ ਬੈਨੀਫਿਟ ਕਰੋਪ ਦਾ ਕਾਫੀ ਵਧੀਆ ਹੋ ਜਾਂਦਾ। ਅਤੇ ਇਹ ਵੀ ਇੱਕ ਹੰਡਰਡ ਪਰਸੈਂਟ ਸਬਸਿਡੀ 'ਤੇ ਹੈ, ਇਹਦੇ ਵਿੱਚ ਵੀ ਫਾਰਮਰ ਨੂੰ ਕੋਈ ਆਪਣਾ ਸ਼ੇਅਰ ਨਹੀਂ ਭਰਨਾ ਪੈਂਦਾ। ਅਤੇ ਨੈਕਸਟ ਸਕੀਮ ਹੈ ਜੀ ਧਰਤੀ ਹੇਠਲੇ ਪਾਣੀ ਨੂੰ ਰੀਚਾਰਜ ਕਰਨ ਲਈ। ਜਿਵੇਂ ਕਿ ਸਕੂਲਾਂ ਦੇ ਵਿੱਚ ਛੱਤਾਂ ਦਾ ਪਾਣੀ, ਮੀਂਹਾਂ ਦੇ ਛੱਤਾਂ ਮੀਂਹਾਂ ਦਾ ਪਾਣੀ ਛੱਤਾਂ ਤੋਂ ਕਲੈਕਟ ਕਰਕੇ ਇੱਕ ਹੌਦੀ ਬਣਾ ਕੇ ਉਹਦੇ ਉਹਦੇ ਰਾਹੀਂ ਰੀਚਾਰਜ ਕੀਤਾ ਜਾਂਦਾ ਹੈ, ਪਾਣੀ ਨੂੰ ਨਿਤਾਰ ਕੇ ਪ੍ਰੋਪਰ, ਅਤੇ ਤਾਂ ਕਿ ਜਿਹੜਾ ਸਾਫ਼ ਪਾਣੀ ਹੈ ਅੱਗੇ ਦੀ ਅੱਗੇ ਉਹ ਇੱਦਾਂ ਹੀ ਰੀਚਾਰਜ ਹੁੰਦਾ ਰਹੇ ਅਤੇ ਜੋ ਵੀ ਲੈਵਲ ਨੀਚੇ ਘੱਟ ਰਿਹਾ ਹੈ ਉਹਦਾ ਅੱਗੇ ਮਤਲਬ ਇੰਨਾ ਲੈਵਲ ਉਹਦਾ ਨਾ ਘਟੇ। ਅਤੇ ਅਪ ਐਨ ਇਹੀ ਸਕੀਮਾਂ ਸੀਗੀਆਂ ਜੀ। ਬਾਕੀ ਆਪਣਾ ਡਿਪਾਰਟਮੈਂਟ ਭੂਮੀ ਜਲ ਸੰਭਾਲ ਦਾ ਮਿਨੀ ਸੈਕਟਰੀਏਟ 'ਚ ਹੈ। ਜੇ ਕਿਸੇ ਨੇ ਵੀ ਕੋਈ ਵੀ ਡਾਊਟ ਹੈ ਜਾਂ ਕਿਸੇ ਨੇ ਕੋਈ ਕੰਮ ਕਰਵਾਉਣਾ ਤਾਂ ਉੱਥੇ ਮਿਲ ਸਕਦੇ ਨੇ। Thank you.
ਬਹੁਤ ਬਹੁਤ ਧੰਨਵਾਦ ਡਾਕਟਰ ਰੂਪ੍ਰੀਤ ਕੌਰ, ਜਿਨ੍ਹਾਂ ਨੇ ਭੂਮੀ ਰੱਖਿਆ ਅਤੇ ਜਲ ਸਪਲਾਈ ਵਿਭਾਗ ਜਿਹੜਾ ਹੈਗਾ ਉਹਦੇ ਵੱਲੋਂ ਵੱਖ-ਵੱਖ ਚਲਾ ਰਹੇ ਚਲਾਈਆਂ ਜਾ ਰਹੀਆਂ ਸਕੀਮਾਂ ਦੇ ਬਾਰੇ ਜਾਣਕਾਰੀ ਸਾਂਝੀ ਕੀਤੀ। ਹੁਣ ਮੈਂ ਸੱਦਾ ਦੇਵਾਂਗਾ ਡਾਕਟਰ ਤੇਜਵੀਰ ਸਿੰਘ, ਜੋ ਕਿ ਸਾਨੂੰ ਹਾੜ੍ਹੀ ਦੀਆਂ ਫਸਲਾਂ ਦੇ ਵਿੱਚ ਖਾਦ ਪ੍ਰਬੰਧਨ ਜਾਂ ਕੋਈ ਤੱਤਾਂ ਦੀ ਘਾਟ, ਉਹਦੇ ਬਾਰੇ ਜਾਣਕਾਰੀ ਸਾਂਝੀ ਕਰਨਗੇ। ਡਾਕਟਰ ਤੇਜਵੀਰ ਸਿੰਘ।
ਸਟੇਜ 'ਤੇ ਬਿਰਾਜਮਾਨ ਮੁੱਖ ਖੇਤੀਬਾੜੀ ਅਫਸਰ, ਖੇਤੀਬਾੜੀ ਮਹਿਕਮੇ ਦੇ ਸਾਰੇ ਅਫਸਰ ਸਾਹਿਬਾਨ, ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਡਿਪਟੀ ਡਾਇਰੈਕਟਰ ਅਤੇ ਮੇਰੇ ਯੂਨੀਵਰਸਿਟੀ ਸਾ ਸਾਥੀ ਸਾਇੰਸਦਾਨ ਅਤੇ ਪਿਆਰੇ ਕਿਸਾਨ ਵੀਰੋ, ਗੱਜ ਕੇ ਫਤਿਹ ਬੁਲਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਕਿਸਾਨ ਵੀਰੋ, ਜਿਹੜਾ ਕਿ ਮੈਨੂੰ ਅੱਜ ਵਿਸ਼ਾ ਦਿੱਤਾ ਤੁਹਾਡੇ ਨਾਲ ਗੱਲਬਾਤ ਕਰਨ ਦੇ ਸੰਬੰਧੀ, ਇਹ ਕਾਫੀ ਅਹਿਮ ਵਿਸ਼ਾ ਹੈ। ਤਾਂ ਕਿਉਂਕਿ ਖਾਦ ਪ੍ਰਬੰਧਨ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਕਿਸਾਨ ਵੀਰ ਰਸਾਇਣਿਕ ਖਾਦਾਂ ਦੀ ਬਹੁਤ ਵਰਤੋਂ ਕਰ ਰਹੇ ਆ, ਤਾਂ ਤਾਂ ਆਪਾਂ ਮਿੱਟੀ ਦੀ ਸਿਹਤ ਬਾਰੇ ਓਨਾ ਸੋਚਦੇ ਨਹੀਂ। ਤਾਂ ਥੋੜ੍ਹਾ ਜਿਹਾ ਮਿੱਟੀ ਦੀ ਸਿਹਤ ਦੇ ਸੰਬੰਧੀ ਦੇ ਨਾਲ ਮੈਂ ਗੱਲਬਾਤ ਕਰੂੰਗਾ, ਜਿਹੜਾ ਵੀ ਕੋਈ ਖਾਦ ਪ੍ਰਬੰਧਨ ਦੀ ਗੱਲ ਕਰਦੇ ਹਾਂ ਜਾਂ ਕੋਈ ਤੱਤਾਂ ਦੀ ਘਾਟ ਆਉਂਦੀ ਹੈ, ਕਿਉਂਕਿ ਇਹ ਵੀ ਬਹੁਤ ਜ਼ਰੂਰੀ ਵਿਸ਼ਾ ਹੈ। ਤਾਂ ਸਭ ਤੋਂ ਪਹਿਲਾਂ ਜਦੋਂ ਮੈਂ ਗੱਲ ਕਰਨੀ ਚਾਹੂੰਗਾ ਮਿੱਟੀ ਦੀ ਸਿਹਤ ਦੀ, ਤਾਂ ਤੁਹਾਨੂੰ ਸਾਰਿਆਂ ਨੂੰ ਪਤਾ, ਜਦੋਂ ਆਪਾਂ ਆਪਦੇ ਮਨੁੱਖੀ ਸਰੀਰ ਦਾ ਧਿਆਨ ਰੱਖਦੇ ਹਾਂ, ਆਪਾਂ ਵੀ ਆਪਦੇ ਮਨੁੱਖੀ ਸਰੀਰ ਦੇ ਟੈਸਟ ਕਰਾਉਂਦੇ ਹਾਂ, ਆਪਾਂ ਨੂੰ ਫੇਰ ਹੀ ਪਤਾ ਲੱਗਦਾ ਕਿ ਵੀ ਆਪਣੇ ਸਰੀਰ 'ਚ ਕਿਹੜੇ ਵਿਟਾਮਿਨ ਜਾਂ ਮਿਨਰਲ ਦੀ ਘਾਟ ਹੈ। ਬਟ ਜਦੋਂ ਆਪਾਂ ਮਿੱਟੀ ਦੀ ਗੱਲ ਕਰਦੇ ਹਾਂ ਤਾਂ ਮਿੱਟੀ ਦੀ ਆਪਾਂ ਸਿਹਤ ਬਾਰੇ ਬਾਹਲਾ ਧਿਆਨ ਨਹੀਂ ਦਿੰਦੇ। ਤਾਂ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ ਕਿ ਮਿੱਟੀ ਦੀ ਟੈਸਟਿੰਗ ਜ਼ਰੂਰ ਕਰਾਓ, ਕਿਉਂਕਿ ਉਸ ਦੇ ਬੇਸ 'ਤੇ ਆਪਾਂ ਨੂੰ ਪਤਾ ਲੱਗੂਗਾ ਕਿ ਆਪਣੀ ਮਿੱਟੀ ਦੇ ਵਿੱਚ ਆਪਣੀ ਮਿੱਟੀ ਦਾ ਖਾਰੀਅਨ ਕਿਹੋ ਜਿਹਾ, ਮਿੱਟੀ ਦੀ ਉਪਜਾਊ ਸ਼ਕਤੀ ਕਿਹੋ ਜਿਹੀ ਹੈ, ਮਿੱਟੀ ਦੇ ਵਿੱਚ ਮੱਲਣ ਜਾਂ ਜੈਵਿਕ ਕਾਰਬਨ ਜਾਂ ਔਰਗੈਨਿਕ ਕਾਰਬਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਮੱਲਣ ਕਿੰਨਾ, ਠੀਕ ਹੈ। ਤਾਂ ਉਸ ਦੇ ਬੇਸ 'ਤੇ ਆਪਾਂ ਫਿਰ ਅੱਗੇ ਖਾਦ ਪ੍ਰਬੰਧਨ ਕਰ ਸਕਦੇ ਹਾਂ, ਠੀਕ ਹੈ। ਉਸ ਦੇ ਬੇਸ 'ਤੇ ਆਪਾਂ ਖਾਦਾਂ ਦੀ ਵਰਤੋਂ ਕਰੀਏ, ਕਿਉਂਕਿ ਆਪਣੇ ਜਿਹੜੇ ਜੇ ਆਪਾਂ ਗੱਲ ਕਰੀਏ, ਆਪਾਂ ਝਾੜ ਜਿੰਨਾ ਆ ਕਣਕ ਝੋਨੇ ਦਾ ਜਾਂ ਹੋਰ ਫਸਲਾਂ ਦਾ, ਆਪਾਂ ਜਿੰਨਾ ਪੀਕ 'ਤੇ ਪਹੁੰਚ ਚੁੱਕੇ ਹਾਂ, ਥੋੜ੍ਹਾ ਬਹੁਤ ਅਗੇਤੀ ਲੈ ਕੇ ਜਾਂ ਧਿਆਨ ਰੱਖ ਕੇ ਆਪਾਂ ਥੋੜ੍ਹਾ ਬਹੁਤ ਆਪਦਾ ਝਾੜ ਵਧਾ ਸਕਦੇ, ਬਟ ਆਪਾਂ ਆਪਦੇ ਜਿਹੜੇ ਖਰਚੇ ਆ ਉਹ ਘਟਾਉਣ ਦੀ ਲੋੜ ਹੈ। ਤਾਂ ਉਹ ਖਰਚੇ ਫੇਰ ਹੀ ਘਟਣਗੇ ਜੇ ਆਪਾਂ ਥੋੜ੍ਹਾ ਜਿਹਾ ਮਿੱਟੀ ਵੱਲ ਪਰਖ ਵੱਲ ਚੱਲੀਏ ਅਤੇ ਉਸ ਦੇ ਬੇਸ 'ਤੇ ਕਰੀਏ। ਹੁਣ ਤਾਂ ਚਲੋ ਬਿਜਾਈ ਕਰ ਲਈ, ਵਾਢੀ ਤੋਂ ਬਾਅਦ ਧਿਆਨ ਦਿਓ ਕਿ ਮਿੱਟੀ ਦਾ ਸੈਂਪਲ ਜ਼ਰੂਰ ਲੈ ਕੇ ਟੈਸਟਿੰਗ ਕਰਾਓ। ਲੈ ਲੈ ਕੇ ਕਿੱਥੇ ਆਉਣਾ? ਸਾਡੇ ਖੇਤਰੀ ਖੋਜ ਕੇਂਦਰ ਇੱਥੇ ਡੱਬਵਾਲੀ ਰੋਡ 'ਤੇ, ਉੱਥੇ ਦਿਓ, ਜਾਂ ਆਪਣਾ ਤੁਹਾਡੇ ਜਿਹੜਾ ਬਲੋਕ ਦਾ ਦਫ਼ਤਰ ਹੈ, ਬਲੋਕ ਖੇਤੀਬਾੜੀ ਅਫਸਰ ਦਾ, ਤਾਂ ਉੱਥੇ ਤੁਸੀਂ ਟੈਸਟਿੰਗ ਕਰਾਓ। ਰਿਪੋਰਟ ਤੁਹਾਡੇ ਕੋਲ ਆ ਜਾਊਗੀ ਦੋ ਚਾਰ ਦਿਨਾਂ 'ਚ।
ਤਾਂ ਜਦੋਂ ਅੱਗੇ ਆਪਾਂ ਖਾਦ ਪ੍ਰਬੰਧਨ ਦੀ ਗੱਲ ਕਰਦੇ ਹਾਂ, ਤਾਂ ਮੈਂ ਜਿਵੇਂ ਹੁਣ ਗੱਲ ਕਰਦਾ ਹੁੰਦਾ, ਖਾਦਾਂ ਦੀ ਆਪਾਂ ਗੱਲ ਕਰ ਰਹੇ ਹਾਂ, ਤਾਂ ਕਣਕ ਦੇ ਵਿੱਚ ਜਿਵੇਂ ਹੁਣ ਸਾਡੀ ਸਿਫਾਰਸ਼ ਇੱਕ ਸੌ ਦਸ ਕਿਲੋ ਯੂਰੀਆ ਦੀ ਹੈ ਅਤੇ ਪਚਵੰਜਾ ਕਿਲੋ ਆਪਣੀ ਡੀ ਏ ਪੀ ਦੀ ਹੈ, ਮਤਲਬ ਇੱਕ ਗੱਟਾ ਡੀ ਏ ਪੀ ਦਾ ਅਤੇ ਤਿੰਨ ਗੱਟੇ ਜਾਂ ਇੱਕ ਸੌ ਪਚਵੰਜਾ ਕਿਲੋ ਆਪਾਂ S S P single super phosphate ਦੀ ਸਿਫਾਰਸ਼ ਕਰਦੇ ਹਾਂ। ਬਟ ਮੈਂ ਇੱਥੇ ਇੱਕ ਗੱਲ ਹੋਰ ਕਰਨੀ ਚਾਹੂੰਗਾ ਕਿ ਕਿਸਾਨ ਵੀਰ, ਮੈਂ ਕੀ ਦੇਖਣ ਨੂੰ ਆਇਆ, ਜਿਵੇਂ ਅਸੀਂ ਸਰਵੇ ਕਰਦੇ ਹਾਂ ਤਾਂ ਸਰਵੇ 'ਚ ਅਸੀਂ ਇਹ ਦੇਖਦੇ ਹਾਂ ਕਿ ਕਿਸਾਨ ਵੀਰ ਜਿੰਨੀ ਸਾਡੀ ਸਿਫਾਰਸ਼ ਹੈ, ਕਿਉਂਕਿ ਅਸੀਂ ਜਿਹੜੀ ਸਿਫਾਰਸ਼ ਕਰਦੀ ਯੂਨੀਵਰਸਿਟੀ ਉਹ ਇੱਕ ਐਵਰੇਜ ਵੈਲਿਊ ਕੱਢਦੀ ਹੈ, ਦਰਮਿਆਨੀਆਂ ਮਿੱਟੀਆਂ ਵਾਸਤੇ ਅਸੀਂ ਸਿਫਾਰਸ਼ ਕਰਦੇ ਹਾਂ। ਵੈਸੇ ਅਸੀਂ ਕਹਿੰਦੇ ਹਾਂ ਕਿ ਤੁਸੀਂ ਮਿੱਟੀ ਪਰਖ ਕਰਾਓ, ਉਸ ਦੇ ਬੇਸ 'ਤੇ ਖਾਦ ਦੀ ਵਰਤੋਂ ਕਰੋ, ਪਰ ਕਿਸਾਨ ਵੀਰ ਕੀ ਕਰਦੇ ਆ ਕਿ ਜਿੰਨੀ ਸਿਫਾਰਸ਼ ਹੈ ਸਾਡੀ ਉਸ ਤੋਂ ਵੱਧ ਹੀ ਪਾ ਰਹੇ ਆ। ਜਿਵੇਂ ਉਦਾਹਰਨ ਦੇ ਤੌਰ 'ਤੇ ਝੋਨੇ ਦੇ ਵਿੱਚ ਆਪਾਂ ਗੱਲ ਕਰਦੇ ਹਾਂ, ਤਾਂ ਪਿਛਲੇ ਸਾਲ ਅਸੀਂ ਜਿੰਨਾ ਸਰਵੇ ਕੀਤਾ, ਜਿਵੇਂ ਉੱਧਰ ਸੰਗਰੂਰ ਬਰਨਾਲੇ ਵਾਲੇ ਪਾਸੇ ਟਰੈਂਡ ਸੀ ਕਿ ਅਸੀਂ ਜਿਵੇਂ ਉਹਦੇ ਨੱਬੇ ਕਿਲੋ ਦੀ ਸਿਫਾਰਸ਼ ਕਰਦੇ ਹਾਂ, ਪਰ ਕਿਸਾਨ ਵੀਰ ਕੀ ਕਰਦੇ ਆ, ਤਿੰਨ ਤਿੰਨ ਚਾਰ ਚਾਰ ਗੱਟੇ, ਪੰਜ ਪੰਜ ਗੱਟੇ ਵੀ ਅਖੀਰਲੇ ਕੱਦੂ ਵੇਲੇ ਜਾਂ ਕੱਦੂ ਕਰਨ ਤੋਂ ਪਹਿਲਾਂ ਅੱਧਾ ਅੱਧਾ ਬਾਅਦ 'ਚ ਪਾਈ ਜਾਂਦੇ ਆ। ਤਾਂ ਜਿੰਨੀ ਲੋੜ ਆ ਉਸ ਤੋਂ ਆਪਾਂ ਵੱਧ ਬੇਲੋੜੀ ਪਾ ਰਹੇ ਹਾਂ ਖਾਦਾਂ, ਤਾਂ ਉਹਦੇ ਨੁਕਸਾਨ ਹੀ ਹੈ, ਕੋਈ ਫਾਇਦਾ ਨਹੀਂ। ਬਿਲਕੁਲ ਜਦੋਂ ਆਪਾਂ ਯੂਰੀਆ ਦੀ ਖਾਦ ਪਾਉਂਦੇ ਹਾਂ ਤਾਂ ਫਸਲ ਆਪਾਂ ਨੂੰ ਰੰਗਤ ਦਿਖਾਉਂਦੀ ਆ, ਬੇਸ਼ੱਕ ਇਹ ਗੱਲ ਆਪਾਂ ਸਾਰਿਆਂ ਨੂੰ ਪਤਾ ਤੁਹਾਨੂੰ, ਪਰ ਤੁਹਾਨੂੰ ਵੀ ਹੁਣ ਪਤਾ ਪਿੱਛੇ ਜਿਹੇ ਸਰਕਾਰ ਨੇ ਵੀ ਇਸ 'ਤੇ ਸਖਤਾਈ ਕੀਤੀ ਕਿ ਪੰਜਾਬ 'ਚ ਸਭ ਤੋਂ ਵੱਧ ਕੰਜ਼ੰਪਸ਼ਨ ਹੈ ਯੂਰੀਏ ਦੀ, ਠੀਕ ਹੈ। ਹੁਣ ਜਦੋਂ ਆਪਾਂ ਵੱਧ ਪਾ ਰਹੇ ਹਾਂ, ਉਹਦੇ ਨੁਕਸਾਨ ਕੀ ਹੈ? ਹਵਾ 'ਚ ਵੀ, ਜਿਵੇਂ ਆਪਾਂ ਵੋਲਟਲਾਈਜੇਸ਼ਨ ਲੋਸਿਸ ਅੰਗਰੇਜ਼ੀ 'ਚ ਆਪਾਂ ਕਹਿ ਦਿੰਦੇ ਹਾਂ, ਹਵਾ 'ਚ ਵੀ ਉੱਡਦੀ ਆ ਅਮੋਨੀਆ ਫਾਰਮ 'ਚ, ਅਤੇ ਥੱਲੇ ਨੂੰ ਨਾਈਟ੍ਰੇਟ ਫਾਰਮ 'ਚ ਥੱਲੇ ਨੂੰ ਵੀ ਚੀਰਦੀ ਹੈ, ਅਤੇ ਜਿਹੜੀ ਫਿਰ ਧਰਤੀ ਹੇਠਲੇ ਪਾਣੀ ਨਾਲ ਮਿਲ ਕੇ ਆਪਣੇ ਵਾਤਾਵਰਨ ਪ੍ਰਦੂਸ਼ਿਤ ਕਰਦੀ ਹੈ। ਤਾਂ ਜਿੰਨੀ ਕੁ ਲੋੜ ਆ ਉਨੀ ਕੁ ਪਾਉਣੀ ਚਾਹੀਦੀ ਹੈ, ਕਿਉਂਕਿ ਜਿਵੇਂ ਹੁਣ ਅਸੀਂ ਝੋਨੇ 'ਚ ਵੀ ਤਿੰਨ ਕਿਸ਼ਤਾਂ 'ਚ ਕਹਿੰਦੇ ਹਾਂ, ਠੀਕ ਹੈ, ਕਣਕ 'ਚ ਦੋ ਬਰਾਬਰ ਕਿਸ਼ਤਾਂ 'ਚ ਪਾ ਲਓ, ਤਾਂ ਉਦੋਂ ਉਦੋਂ ਪਾਉਣੀ ਚਾਹੀਦੀ ਆਪਾਂ ਨੂੰ। ਵੈਸੇ ਤੁਸੀਂ ਸਾਰੇ ਸਿਆਣੇ ਹੋ, ਸੂਝਵਾਨ ਹੋ, ਠੀਕ ਹੈ। ਹੁਣ ਯੂਰੀਆ ਦਾ ਜੇ ਦੋ ਸੌ ਛਿਆਹਠ ਸਤਾਹਠ ਰੁਪਏ ਦਾ ਗੱਟਾ ਆ, ਤਾਂ ਤਾਂ ਹੀ ਆਪਾਂ ਪਾ ਰਹੇ ਕਿ ਆਪਾਂ ਨੂੰ ਪਤਾ ਸਬਸਿਡੀ ਮਿਲੀ ਜਾਂਦੀ ਹੈ, ਪਾਈ ਜਾਈਏ, ਠੀਕ ਹੈ। ਜਿੱਦਣ ਸਰਕਾਰ ਨੇ ਸਬਸਿਡੀ ਖੋਹ ਲਈ, ਫਿਰ ਵੀ ਤਾਂ ਆਪਾਂ ਥੋੜ੍ਹਾ ਸੰਕੋਚ ਕੇ ਵਰਤਾਂਗੇ। ਇਸ ਕਰਕੇ ਥੋੜ੍ਹਾ ਜਿਹਾ ਪਹਿਲਾਂ ਤੋਂ ਹੀ ਆਪਾਂ ਆਪਦੇ ਆਪ ਨੂੰ ਉਸ ਹਿਸਾਬ ਨਾਲ ਤਿਆਰ ਕਰ ਲਈਏ ਕਿ ਜਿੰਨੀ ਕੁ ਆਪਾਂ ਨੂੰ ਖਾਦਾਂ ਦੀ ਲੋੜ ਆ ਉਨੀ ਕੁ ਪਾਈਏ, ਖਾਸ ਕਰ ਯੂਰੀਆ। ਹੁਣ ਜੇ ਆਪਾਂ ਡੀ ਏ ਪੀ ਦੀ ਵੀ ਗੱਲ ਕਰਦੇ ਹਾਂ, ਤਾਂ ਡੀ ਏ ਪੀ ਵੀ ਸਾਡੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਸਿਫਾਰਸ਼ ਹੈ ਕਿ ਜੇਕਰ ਆਪਾਂ ਹਾੜੀ ਦੀ ਫਸਲ 'ਚ ਡੀ ਏ ਪੀ ਪਾਤੀ, ਠੀਕ ਹੈ, ਤਾਂ ਆਪਾਂ ਨੂੰ ਸਾਉਣੀ 'ਚ ਪਾਉਣ ਦੀ ਲੋੜ ਨਹੀਂ। ਕਿਉਂ? ਕਿਉਂਕਿ ਮੈਂ ਕਹੂੰਗਾ ਅੱਸੀ ਪਚਾਸੀ ਪਰਸੈਂਟ, ਪਚਾਸੀ ਤੋਂ ਵੀ ਵੱਧ ਅਠਾਸੀ ਪਰਸੈਂਟ ਤੱਕ ਜਿਹੜੀ ਆਪਾਂ ਡੀ ਏ ਪੀ ਜਾਂ ਫੋਸਫੋਰਸ ਦਾ ਕੋਈ ਹੋਰ ਆਪਾਂ ਪਾ ਰਹੇ ਹਾਂ ਖਾਦ ਦਾ ਸੋਰਸ, ਤਾਂ ਉਹ ਹਾੜੀ ਦੀ ਫਸਲ 'ਚ ਪਾਇਆ ਹੋਇਆ ਬੱਝਿਆ ਰਹਿ ਜਾਂਦਾ ਥੱਲੇ ਧਰਤੀ ਦੇ ਵਿੱਚ, ਦੇਸੀ ਭਾਸ਼ਾ 'ਚ ਕਹਿ ਦਈਏ ਆਪਾਂ, ਤਾਂ ਉਹ ਅੱਸੀ ਪਚਾਸੀ ਅਠਾਸੀ ਪਰਸੈਂਟ ਜਿਹੜੇ ਬੱਝੀ ਰਹਿ ਜਾਂਦੀ ਆ, ਉਹ ਜਦੋਂ ਆਪਣਾ ਅਗਲਾ ਸੀਜ਼ਨ ਸਟਾਰਟ ਹੁੰਦਾ, ਹੁਣ ਆਪਾਂ ਉਹਦੇ 'ਚ ਝੋਨੇ 'ਚ ਇੰਨੇ ਪਾਣੀ ਲਾ ਦਿੰਦੇ ਹਾਂ, ਮੀਂਹ ਪੈ ਜਾਂਦੇ ਆ, ਬਾਈ, ਪੱਚੀ, ਤੀਹ ਪਾਣੀ ਲੱਗ ਗਏ ਫਸ ਵਰਾਇਟੀ ਦੇ ਹਿਸਾਬ ਨਾਲ, ਉੱਤੋਂ ਇੰਨਾ ਤਾਪ ਤਾਪਮਾਨ ਵੱਧਦਾ, ਤਾਂ ਉਦੋਂ ਜਿਹੜਾ ਬੱਝਿਆ ਹੋਇਆ ਡੀ ਏ ਪੀ ਉਹਦੇ ਅਵੇਲੇਬਲ ਫਾਰਮ 'ਚ ਆ ਜਾਂਦੀ ਹੈ। ਤਾਂ ਇਸ ਕਰਕੇ ਜਿੰਨੀ ਕੁ ਆਪਾਂ ਨੂੰ ਮਤਲਬ ਲੋੜ ਹੈ, ਜੇ ਆਪਣੇ ਹਾੜੀ 'ਚ ਪਾਤੀ ਤਾਂ ਮੁੜ ਸਾਉਣੀ 'ਚ ਪਾਉਣ ਦੀ ਲੋੜ ਨਹੀਂ। ਕਿਸਾਨ ਵੀਰ ਬਹੁਤ ਸਿਆਣੇ ਆ, ਮਤਲਬ ਜਿੰਨਾ ਕੁ ਮੇਰੀ ਗੱਲਬਾਤ ਹੁੰਦੀ ਸਾਰੇ ਆਹੀ ਕਰਦੇ ਆ ਕਿ ਅਸੀਂ ਜੀ ਪਾਤੀ, ਅਗਲੇ ਸੀਜ਼ਨ 'ਚ ਨਹੀਂ ਪਾਉਂਦੇ, ਪਰ ਕਈ ਆਪਣੇ ਬੇਲੋੜੀ ਪਾਈ ਜਾਂਦੇ ਆ। ਤਾਂ ਇਸ ਕਰਕੇ ਇਸ ਚੀਜ਼ ਦਾ ਵੀ ਥੋੜ੍ਹਾ ਤੁਸੀਂ ਧਿਆਨ ਰੱਖਿਓ, ਠੀਕ ਹੈ, ਕਿਉਂਕਿ ਫਿਰ ਉਹੀ ਆਪਾਂ ਕਹਿ ਦਿੰਦੇ ਹਾਂ ਕਿ ਉਹ ਬੱਝੀ ਰਹਿ ਜਾਂਦੀ ਹੈ, ਉਹਦਾ ਉਹਦਾ ਕੋਈ ਆਪਣਾ ਖਰਚੇ ਆਪਾਂ ਵਧਾਈ ਜਾਂਦੇ ਹਾਂ। ਅਤੇ ਇੱਕ ਹੋਰ ਟਰੈਂਡ ਮੈਂ ਬਹੁਤ ਦੇਖਿਆ ਕਿਸਾਨ ਵੀਰਾਂ 'ਚ ਕਿ ਝੋਨੇ 'ਚ ਵੀ ਬਹੁਤ ਦੇਖਿਆ ਕਿ ਅਤੇ ਕਿ ਕਿਸਾਨ ਵੀਰ ਜਿਵੇਂ ਹੁਣ ਜ਼ਿੰਕ ਹੈ, ਜ਼ਿੰਕ ਦੀ ਮੈਂ ਗੱਲ ਕਰੂੰਗਾ ਕਿ ਤੱਤਾਂ ਦੀ ਘਾਟ ਦੀ, ਤਾਂ ਜ਼ਿੰਕ ਅਤੇ ਡੀ ਏ ਪੀ ਕਈ ਵਾਰੀ ਰਲਾ ਕੇ ਪਾ ਦਿੰਦੇ ਆ, ਠੀਕ ਹੈ। ਤਾਂ ਕੋਈ ਵੀ ਆਪਾਂ ਫੋਸਫੋਰਸ ਵਾਲੀ ਖਾਦ ਅਤੇ ਜ਼ਿੰਕ ਨੂੰ ਰਲਾ ਕੇ ਨਹੀਂ ਪਾਉਣਾ, ਇਸ ਚੀਜ਼ ਦਾ ਧਿਆਨ ਰੱਖਣਾ, ਕਿਉਂਕਿ ਇਹ ਦੋਵੇਂ ਇਹੋ ਜਿਹੇ ਖਲੇਜ ਬਣਾ ਕੇ ਬੱਝੇ ਰਹਿ ਜਾਂਦੇ ਆ, ਜਿਵੇਂ ਜ਼ਿੰਕ ਫੋਸਫੇਟ ਦੇ ਰੂਪ 'ਚ ਜਾਂ ਹੋਰ ਤਰ੍ਹਾਂ ਦੇ 'ਚ, ਤਾਂ ਦੋਵੇਂ ਤੱਤ ਨਹੀਂ ਮਿਲਦੇ, ਜਾਂ ਇੱਕ ਮਿਲੂ ਦੂਜਾ ਨਹੀਂ ਮਿਲੂਗਾ। ਇਸ ਕਰਕੇ ਥੋੜ੍ਹਾ ਜਿਹਾ ਗੈਪ ਰੱਖੋ, ਠੀਕ ਹੈ। ਜਿਵੇਂ ਹੁਣ ਆਪਾਂ ਨੂੰ ਪਤਾ ਕਿ ਜ਼ਿੰਕ ਦੀ ਘਾਟ ਆਪਣੇ ਝੋਨੇ 'ਚ ਵੀ ਆਈ ਸੀ ਅਤੇ ਹੁਣ ਕਣਕ 'ਚ ਵੀ ਆਊਗੀ, ਅਤੇ ਜੇ ਤੁਸੀਂ ਪੱਚੀ ਕਿਲੋ ਜ਼ਿੰਕ ਪਾਉਣੀ ਹੈ ਤਾਂ ਪਹਿਲਾਂ ਪਾ ਲਓ, ਠੀਕ ਹੈ, ਜਾਂ ਝੋਨੇ 'ਚ ਆਪਾਂ ਪਹਿਲਾਂ ਬਿਜਾਈ ਵੇਲੇ ਪਾ ਲਓ, ਤਾਂ ਕੱਦੂ ਕੀਤੇ ਬਾਅਦ 'ਚ ਆਪਾਂ ਡੀ ਏ ਪੀ ਬਾਅਦ 'ਚ ਵੀ ਪਾ ਸਕਦੇ ਤਿੰਨ ਹਫ਼ਤੇ ਬਾਅਦ ਵੀ। ਤਾਂ ਥੋੜ੍ਹਾ ਜਿਹਾ ਇਹ ਚੀਜ਼ਾਂ ਦਾ ਆਪਾਂ ਇਸ ਗੱਲਾਂ ਵੱਲ ਵੀ ਧਿਆਨ ਦੇਈਏ। ਬਾਕੀ ਜਦੋਂ ਇਹਦੇ 'ਚ ਵੀ ਹੁਣ ਆਪਾਂ ਗੱਲ ਕਰਦੇ ਹਾਂ ਕਣਕ ਦੇ ਵਿੱਚ, ਤਾਂ ਇਹਦੇ 'ਚ ਇੱਕ ਮੈਂ ਥੋੜ੍ਹੇ ਤੱਤਾਂ ਦੀ ਗੱਲ ਕਰੂੰਗਾ ਕਿ ਜਿਹੜਿਆਂ ਦੀ ਘਾਟ ਆਉਂਦੀ ਹੈ। ਹੁਣ ਜਿਵੇਂ ਜਦੋਂ ਤੱਤਾਂ ਦੀ ਆਪਾਂ ਗੱਲ ਕਰਦੇ ਹਾਂ ਤਾਂ ਸਾਰਿਆਂ ਨੂੰ ਪਤਾ ਕਈ ਤਰ੍ਹਾਂ ਦੇ ਵੱਡੇ ਤੱਤ ਵੀ ਹੈ, ਛੋਟੇ ਤੱਤ ਵੀ ਹੈ। ਵੱਡੇ ਤੱਤ ਵੱਧ ਕੁਆਂਟਿਟੀ ਚਾਹੀਦੇ ਹੁੰਦੇ ਆ, ਛੋਟੇ ਤੱਤ ਜਿਵੇਂ ਆ ਜ਼ਿੰਕ ਹੋ ਗਿਆ, ਲੋਹਾ ਹੋ ਗਿਆ, ਤਾਂ ਤਾਂਬਾ ਹੋ ਗਿਆ, ਇਹ ਬਹੁਤ ਥੋੜ੍ਹੀ ਕੁਆਂਟਿਟੀ ਚਾਹੀਦੀ ਹੈ, ਬਟ ਇਹਨਾਂ ਦੇ ਨਾਲ ਝਾੜ 'ਤੇ ਬਹੁਤ ਵੱਡਾ ਫਰਕ ਪੈਂਦਾ। ਹੁਣ ਜਦੋਂ ਆਪਾਂ ਛੋਟੇ ਤੱਤਾਂ ਦੀ ਗੱਲ ਕਰਦੇ ਹਾਂ ਤਾਂ ਵੱਡੇ ਤੱਤ ਤਾਂ ਜਿਵੇਂ ਤੁਹਾਨੂੰ ਮੈਂ ਕਹਿ ਤਾ ਪੋਟਾਸ਼ ਹੋ ਗਿਆ, ਉਹ ਵੀ ਚਲੋ ਆਪਣੇ ਵਾਧੂ ਆ ਪਰ ਲੋਕ ਪਾਈ ਜਾਂਦੇ ਆ, ਫੋਸਫੋਰਸ ਵੀ ਵਾਧੂ ਪਾ ਰਹੇ ਆਪਾਂ, ਯੂਰੀਆ ਵੀ ਬਹੁਤ ਪਾ ਰਹੇ ਹਾਂ। ਪਰ ਛੋਟੇ ਤੱਤਾਂ 'ਚ ਜਿਵੇਂ ਕਿ ਹੁਣ ਜਦੋਂ ਆਪਾਂ ਕਣਕ ਦੀ ਗੱਲ ਕਰਦੇ ਹਾਂ, ਜਿਹੜੀ ਹੁਣ ਦੀ ਫਸਲ ਦੀ ਗੱਲ ਕਰਦੇ ਹਾਂ, ਤਾਂ ਮੈਂਗਨੀਜ਼ ਦੀ ਘਾਟ ਦੇਖਣ ਨੂੰ ਬਹੁਤ ਮਿਲਦੀ। ਹੁਣ ਮੈਂਗਨੀਜ਼ ਦੀ ਘਾਟ ਹੈ, ਇੱਕ ਹੋਰ ਧਿਆਨ ਦੇਣ ਵਾਲੀ ਗੱਲ ਹੈ ਕਿ ਜਿਹੜੇ ਵੱਡੇ ਤੱਤ ਹੈ ਇਹਨਾਂ ਦੇ ਹਮੇਸ਼ਾ ਵੈਸੇ ਤਾਂ ਆਪਣੇ ਲੱਛਣ ਦੇਖਣ ਨੂੰ ਮਿਲਦੇ ਨਹੀਂ, ਉਹ ਪਹਿਲਾਂ ਹੀ ਪਾ ਰਹੇ ਆ, ਤਾਂ ਉਹ ਪੁਰਾਣੇ ਪੱਤਿਆਂ 'ਤੇ ਹੋਊਗੀ। ਛੋਟੇ ਪੱਤਿਆਂ ਦੀ ਨਵੇਂ ਪੱਤਿਆਂ 'ਤੇ ਜਾਂ ਇਹਨਾਂ 'ਤੇ ਘਾਟ ਜਿਹੜੀ ਆਉਂਦੀ ਜ਼ਿਆਦਾਤਰ ਛੋਟੇ ਤੱਤਾਂ 'ਤੇ ਆਉਂਦੀ ਹੈ। ਹੁਣ ਮੈਂਗਨੀਜ਼ ਦੀ ਘਾਟ ਜਿਹੜੀ ਜਦੋਂ ਦੇਖਣ ਨੂੰ ਮਿਲਦੀ ਹੈ ਤਾਂ ਵਿਚਕਾਰਲੇ ਜਾਂ ਉੱਪਰਲੇ ਪੱਤਿਆਂ ਦੇ ਵਿੱਚ ਭੂਰੇ ਰੰਗ ਦੇ ਹੌਲੀ ਹੌਲੀ ਪੀਲੇ ਰੰਗ ਦੇ ਧੱਬੇ ਪੈਣੇ ਸ਼ੁਰੂ ਹੋ ਜਾਂਦੇ ਆ ਨਾੜੀਆਂ ਦੇ ਵਿਚਕਾਰ ਲੰਬੇ ਲੋਟ। ਅਤੇ ਇਹ ਘ ਘਾਟ ਨੂੰ ਜੇ ਆਪਾਂ ਨਾ ਪੂਰਾ ਕੀਤਾ ਤਾਂ ਕੁਛ ਟਾਈਮ ਬਾਅਦ ਇਹ ਜਿਹੜੇ ਧੱਬੇ ਆ ਲੰਬੇ ਹੋ ਕੇ ਇੱਕ ਦੂਜੇ ਨਾਲ ਜੁੜ ਜਾਂਦੇ ਆ ਅਤੇ ਫਿਰ ਹੌਲੀ ਹੌਲੀ ਪੱਤਾ ਸੁੱਕਣਾ ਸ਼ੁਰੂ ਹੋ ਜਾਂਦਾ। ਤਾਂ ਇਸ ਘਾਟ ਨੂੰ ਪੂਰਾ ਕਰਨ ਵਾਸਤੇ ਯੂਨੀਵਰਸਿਟੀ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਪੁਆਇੰਟ ਪੰਜ ਪਰਸੈਂਟ ਮੈਂਗਨੀਜ਼ ਸਲਫੇਟ ਦਾ ਦੀ ਸਿਫਾਰਸ਼ ਕਰਦੀ ਹੈ। ਮਤਲਬ ਕਿ ਤੁਸੀਂ ਇੱਕ ਕਿਲੋ ਮੈਂਗਨੀਜ਼ ਸਲਫੇਟ ਦੋ ਸੌ ਲੀਟਰ ਪਾਣੀ ਦੇ ਵਿੱਚ ਘੋਲ ਕੇ ਪਹਿਲਾ ਪਾਣੀ ਲਾਉਣ ਤੋਂ ਦੋ ਤੋਂ ਚਾਰ ਦਿਨ ਪਹਿਲਾਂ ਸਪਰੇਅ ਕਰ ਦਿਓ, ਬਾਅਦ 'ਚ ਫਿਰ ਹਫ਼ਤੇ ਹਫ਼ਤੇ ਦੇ ਫਰਕ 'ਤੇ ਦੋ ਤਿੰਨ ਸਪਰੇਅ ਕਰਕੇ ਜਿਹੜੀ ਇਹਦੀ ਘਾਟ ਪੂਰੀ ਕੀਤੀ ਜਾ ਸਕਦੀ ਹੈ। ਇੱਕ ਚੀਜ਼ ਦਾ ਧਿਆਨ ਇੱਥੇ ਰੱਖਣ ਵਾਲੀ ਗੱਲ ਇਹ ਹੈ ਕਿ ਜਿਹੜੀ ਮੈਂਗਨੀਜ਼ ਸਲਫੇਟ ਦੀ ਆਪਾਂ ਸਪਰੇਅ ਕਰਨੀ ਆ, ਦੁਪਹਿਰ ਦੇ ਟਾਈਮ ਕਰਨੀ ਹੈ। ਇਹ ਨਹੀਂ ਕਿ ਆਪਾਂ ਸੁਬਾਹ ਤੜਕੇ ਢੋਲੀ ਚੱਕੀ ਫਿਰਦੇ ਹਾਂ ਜਾਂ ਸ਼ਾਮ ਨੂੰ ਚੱਕੀ ਫਿਰਦੇ ਹਾਂ, ਦੁਪਹਿਰ ਦੇ ਟਾਈਮ ਕਰਨੀ ਆ। ਅਤੇ ਇੱਕ ਗੱਲ ਹੋਰ ਇੱਥੇ ਧਿਆਨ ਦੀ ਗੱਲ ਹੈ, ਇਸ ਚੀਜ਼ ਦਾ ਜਿਹੜੇ ਛੋਟੇ ਤੱਤ ਹੈ, ਹੁਣ ਜਿਵੇਂ ਜ਼ਿੰਕ ਦੀ ਘਾਟ ਦੀ ਵੀ ਮੈਂ ਅੱਗੇ ਗੱਲ ਕਰੂੰਗਾ, ਮੈਂਗਨੀਜ਼ ਦੀ ਹੈ, ਜਿਵੇਂ ਝੋਨੇ ਦੇ ਵਿੱਚ ਲੋਹੇ ਦੀ ਘਾਟ ਹੈ, ਤਾਂ ਇਹ ਘਾਟ ਦੇ ਜੇ ਲੱਛਣ ਆਪਾਂ ਨੂੰ ਦਿਖਣੇ ਆ ਤਾਂ ਇਹ ਦੋ ਤਿੰਨ ਹਫ਼ਤਿਆਂ ਬਾਅਦ ਬਿਜਾਈ ਤੋਂ ਬਾਅਦ ਦਿਖਣੇ ਸ਼ੁਰੂ ਹੋ ਜਾਣਗੇ, ਠੀਕ ਹੈ। ਤਾਂ ਤੁਸੀਂ ਸ਼ੁਰੂ 'ਚ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਣਾ। ਹੁਣ ਜੇ ਤੁਹਾਨੂੰ ਪਤਾ ਪਿਛਲੀ ਵਾਰ ਵੀ ਕਣਕ 'ਚ ਇਹੋ ਜਿਹੀ ਘਾਟ ਆਪਾਂ ਨੂੰ ਦੇਖਣ ਨੂੰ ਮਿਲੀ ਹੈ, ਠੀਕ ਹੈ, ਝਾੜ ਤਾਂ ਘਟੂਗਾ ਹੀ ਘਟੂਗਾ, ਬੂਟਾ ਵੀ ਸੁੱਕੂਗਾ, ਤਾਂ ਤੁਸੀਂ ਇਸ ਵਾਰੀ ਸਪਰੇਅ ਕਰ ਦੇਣਾ। ਫਿਰ ਆਉਂਦਾ ਜ਼ਿੰਕ ਦੀ ਗੱਲ। ਹੁਣ ਜਦੋਂ ਆਪਾਂ ਜ਼ਿੰਕ ਦੀ ਗੱਲ ਕਰਦੇ ਹਾਂ ਤਾਂ ਕਿਸਾਨ ਵੀਰ ਕੀ ਕਰ ਰਿਹਾ ਕਿ ਜ਼ਿੰਕ ਸਲਫੇਟ, ਹੁਣ ਜਿਵੇਂ ਮੈਂਗਨੀਜ਼ ਦੀ ਗੱਲ ਕੀਤੀ ਆ, ਹੁਣ ਜ਼ਿੰਕ ਦੀ ਕਰ ਰਿਹਾ, ਇਹ ਆਪਣੀਆਂ ਜ਼ਮੀਨਾਂ 'ਚ ਇੱਧਰ ਆਉਂਦੀ ਆਉਂਦੀ ਆ। ਕਣਕ ਝੋਨਾ ਫਸਲੀ ਚੱਕਰ ਹੈ, ਹਲਕੀਆਂ ਜ਼ਮੀਨਾਂ ਨੇ, ਦਰਮਿਆਨੀਆਂ ਨੇ, ਤਾਂ ਘਾਟ ਦੇਖਣ ਨੂੰ ਮਿਲੂ ਮਿਲੂਗੀ, ਠੀਕ ਹੈ। ਜਾਂ ਤਾਂ ਆਪਾਂ ਬਹੁਤ ਹਰੀ ਖਾਦ ਜਾਂ ਰੂੜੀ ਦੀ ਖਾਦ ਜਾਂ ਹੋਰ ਚੀਜ਼ਾਂ ਦਾ ਜਾਂ ਪਰਾਲੀ ਪ੍ਰਬੰਧਨ ਖੇਤ 'ਚ ਹੀ ਕਰ ਰਹੇ ਹਾਂ, ਫਿਰ ਤਾਂ ਚਲੋ ਥੋੜ੍ਹਾ ਬਚਾਅ ਰਹਿੰਦਾ, ਨਹੀਂ ਤਾਂ ਇਹ ਘਾਟ ਦੇਖਣ ਨੂੰ ਮਿਲਦੀ ਹੈ। ਹੁਣ ਜੇ ਜ਼ਿੰਕ ਦੀ ਘਾਟ ਤੁਹਾਨੂੰ ਦੇਖਣ ਨੂੰ ਮਿਲਦੀ ਹੈ, ਹੁਣ ਜ਼ਿੰਕ ਦੀ ਘਾਟ ਝੋਨੇ 'ਚ ਵੀ ਆ ਜਾਂਦੀ ਹੈ, ਇਸ 'ਚ ਵੀ ਆ ਜਾਂਦੀ ਹੈ, ਇਸ 'ਚ ਵੀ ਉਹੀ ਨਵੇਂ ਆ, ਉੱਧਰਲੇ ਪੱਤਿਆਂ 'ਤੇ ਆਉਂਦੇ ਆ ਬੂਟੇ। ਜਿਵੇਂ ਕਣਕ ਦੇ ਵਿੱਚ ਵਿਚਕਾਰਲੇ ਪੱਤੇ ਮਤਲਬ ਪੀਲੇ ਹੋ ਕੇ ਸੁੱਕਣੇ ਸ਼ੁਰੂ ਹੋ ਜਾਂਦੇ, ਲੱਕ ਵਿਚਕਾਰ ਟੁੱਟ ਜਾਂਦੇ ਆ। ਤਾਂ ਜਦੋਂ ਆਪਾਂ ਨੂੰ ਪਤਾ ਹੈ ਕਿ ਆਪਣੇ ਪਿਛਲੀ ਵਾਰੀ ਘਾਟ ਆਈ ਸੀ ਝੋਨੇ 'ਚ ਵੀ ਜਾਂ ਕਣਕ 'ਚ ਵੀ, ਤਾਂ ਜੇ ਤਾਂ ਤੁਸੀਂ ਝੋਨੇ ਦੇ ਵਿੱਚ ਪੱਚੀ ਕਿਲੋ ਜ਼ਿੰਕ ਸਲਫੇਟ ਇੱਕੀ ਪਰਸੈਂਟ ਜਾਂ ਤੇਤੀ ਪਰਸੈਂਟ ਹੈਪਟਾਹਾਈਡਰੇਟ ਅਤੇ ਮੋਨੋਹਾਈਡਰੇਟ ਜੇ ਤਾਂ ਤੁਸੀਂ ਪਾਇਆ, ਜਿਵੇਂ ਝੋਨੇ 'ਚ ਪੱਚੀ ਕਿਲੋ ਅਤੇ ਸੋਲਾਂ ਕਿਲੋ ਸਾਡੀ ਸਿਫਾਰਸ਼ ਹੈ, ਜੇ ਤਾਂ ਅਸੀਂ ਪਾਈ ਆ ਫਿਰ ਤਾਂ ਆਹ ਸੀਜ਼ਨ 'ਚ ਪਾਉਣ ਦੀ ਲੋੜ ਨਹੀਂ, ਕਿਉਂਕਿ ਜੇ ਪਿਛਲੇ ਸੀਜ਼ਨ ਤੁਸੀਂ ਪਾਤੀ ਤਾਂ ਦੋ ਤਿੰਨ ਸਾਲ ਆਪਾਂ ਨੂੰ, ਦੋ ਕੁ ਸਾਲ ਮੈਂ ਕਹੂੰਗਾ, ਡੇਢ ਦੋ ਸਾਲ ਜਮਾਂ ਲੋੜ ਨਹੀਂ ਮਿੱਟੀ ਦੇ ਹਿਸਾਬ ਨਾਲ। ਪਰ ਜੇਕਰ ਨਹੀਂ ਪਾਇਆ, ਹੁਣ ਤੁਹਾਨੂੰ ਪਤਾ ਘਾਟ ਆਊਗੀ ਫਿਰ ਕਣਕ ਦੇ ਵਿੱਚ, ਤਾਂ ਜ਼ਿੰਕ ਸਲਫੇਟ ਜਿਹੜਾ ਇੱਕੀ ਪਰਸੈਂਟ ਜਿਵੇਂ ਪੱਚੀ ਕਿਲੋ ਦੇ ਹਿਸਾਬ ਨਾਲ ਤੁਸੀਂ ਬਿਜਾਈ ਵੇਲੇ ਪਾ ਦਿਓ ਤਾਂ ਆਪਣੀ ਜਿਹੜੀ ਘਾਟ ਆ ਪੂਰੀ ਹੋ ਸਕਦੀ ਹੈ, ਠੀਕ ਹੈ। ਅਤੇ ਇਹਦੇ 'ਚ ਇੱਕ ਸਾਡੀ ਹੋਰ ਸਿਫਾਰਸ਼ ਹੈ ਜ਼ਿੰਕ ਦੀ। ਸਾਡੀਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀਆਂ, ਤੁਸੀਂ ਕਈ ਕਈਆਂ ਨੇ ਸਾਡੇ ਤੋਂ ਸ਼ਾਇਦ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਬੀਜ ਵੀ ਲਿਆ ਹੋਵੇ ਜ਼ਿੰਕ ਵਨ ਅਤੇ ਜ਼ਿੰਕ ਟੂ ਦਾ। ਹੁਣ ਜ਼ਿੰਕ ਇੱਕ ਇੰਪੋਰਟੈਂਟ, ਕਾਫੀ ਆਪਣਾ ਮਹੱਤਵਪੂਰਨ ਤੱਤ ਹੈ ਆਪਣੇ ਮਨੁੱਖੀ ਸਰੀਰ ਵਾਸਤੇ। ਤਾਂ ਉਹ ਜਿਹੜੀ ਸਾਡੀ ਕਣਕ ਹੈ, ਵਰਾਇਟੀ ਹੈ ਜ਼ਿੰਕ ਵਨ ਟੂ, ਉਹਦੇ 'ਚ ਜ਼ਿੰਕ ਕੰਟੈਂਟ ਬਹੁਤ ਘੱਟ ਵੱਧ ਹੈ। ਪਰ ਜੇ ਆਪਾਂ ਸਪੋਜ਼ ਕਰੋ ਨਹੀਂ ਤੁਹਾਡੇ ਤੋਂ ਲਿਆ ਗਿਆ ਅਤੇ ਹੁਣ ਤੁਸੀਂ ਇਸ 'ਚ ਵੀ ਆਪਣਾ ਕਣਕ ਦੀ ਫਸਲ 'ਚ ਜ਼ਿੰਕ ਦੀ ਗੁਣਵੱਤਾ ਵਧਾਉਣੀ ਚਾਹੁੰਦੇ ਹੋ, ਤਾਂ ਤੁਸੀਂ ਜ਼ਿੰਕ ਦਾ ਅੱਧੇ ਪਰਸੈਂਟ ਦਾ ਸਪਰੇਅ ਮਤਲਬ ਅੱਧਾ ਕਿਲੋ, ਇੱਕ ਕਿਲੋ ਦੋ ਸੌ ਲੀਟਰ ਪਾਣੀ ਦੇ ਵਿੱਚ ਘੋਲ ਕੇ ਅਤੇ ਇਹਦਾ ਜੇ ਆਪਾਂ ਸਪਰੇਅ ਕਰ ਦਈਏ ਜਦੋਂ ਦਾਣੇ ਬਣਨੇ ਸ਼ੁਰੂ ਹੋ ਜਾਣ, ਤਾਂ ਜਿਹੜੀ ਉਹਦੀ ਪੌਸ਼ਟਿਕ ਗੁਣਵੱਤਾ ਆਪਾਂ ਕਣਕ ਦੀ ਆਪਣੀ ਜਿਹੜੀ ਕੋਈ ਵੀ ਵਰਾਇਟੀ ਲਾਈ ਹੈ ਘਰ ਵਾਸਤੇ, ਤਾਂ ਉਹਦੀ ਵੱਧ ਸਕਦੀ ਹੈ। ਇੱਕ ਹੋਰ ਹੈ, ਜੇ ਸਪੋਜ਼ ਕਰੋ ਤੁਹਾਡੇ ਤੋਂ ਹੁਣ ਤੁਹਾਡੇ ਤੋਂ ਨਹੀਂ ਜ਼ਿੰਕ ਸਲਫੇਟ ਪਾਇਆ ਗਿਆ, ਤਾਂ ਤੁਸੀਂ ਉੱਥੇ ਜ਼ਿੰਕ ਸਲਫੇਟ ਦਾ ਸਪਰੇਅ ਵੀ ਕਰ ਸਕਦੇ ਹੋ। ਕਿਵੇਂ ਕਰਨਾ? ਅੱਧਾ ਕਿਲੋ ਤੁਸੀਂ ਜ਼ਿੰਕ ਸਲਫੇਟ ਲੈ ਲੈਣਾ, ਇੱਕ ਕਿਲੋ ਇੱਕ ਕਿਲੋ ਜ਼ਿੰਕ ਸਲਫੇਟ, ਅੱਧਾ ਕਿਲੋ ਅਣਬੁੱਝਾ ਚੂਨਾ, ਅਤੇ ਉਹਨੂੰ ਦੋ ਸੌ ਲੀਟਰ ਪਾਣੀ ਦੇ ਵਿੱਚ ਘੋਲ ਕੇ ਸਪਰੇਅ ਕਰ ਦਿਓ, ਤਾਂ ਜਿਹੜੀ ਉਹ ਘਾਟ ਆ ਪੂਰੀ ਹੋ ਜੂਗੀ ਜੇ ਆਪਣੇ ਤੋਂ ਬਿਜਾਈ ਵੇਲੇ ਪਹਿਲਾਂ ਨਹੀਂ ਪਾਇਆ ਗਿਆ। ਫਿਰ ਇਹਦੇ 'ਚ ਗੱਲ ਕਰਦੇ ਆ ਸਲਫਰ ਦੀ। ਸਲਫਰ ਦੀ ਇੰਨੀ ਦੇਖਣ ਨੂੰ ਨਹੀਂ ਮਿਲਦੀ, ਬਟ ਪਿਛਲੇ ਸਾਲ ਮੈਂ ਇੱਕ ਦੋ ਖੇਤਾਂ 'ਚ ਦੇਖੀ ਸੀਗੀ ਤਲਵੰਡੀ ਵਾਲੇ ਪਾਸੇ। ਤਾਂ ਹੁਣ ਸਲਫਰ 'ਚ ਵੀ ਪੱਤੇ ਪੀਲਾ ਪੈ ਜਾਂਦਾ, ਪੈਂਦਾ ਤਾਂ ਯੂਰੀਆ ਨਾਲ ਵੀ ਆ, ਪਰ ਇੱਥੇ ਧਿਆਨ ਦੇਣ ਵਾਲੀ ਗੱਲ ਹੈ ਕਿ ਯੂਰੀਆ ਜਿਹੜੀ ਆ, ਜੇ ਆਪਣੀ ਨਾਈਟ੍ਰੋਜਨ ਦੀ ਘਾਟ ਆ ਉਹ ਪੁਰਾਣੇ ਪੱਤਿਆਂ 'ਤੇ ਆਊਗੀ। ਹੁਣ ਜੇ ਸਲਫਰ ਦੀ ਘਾਟ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ ਤਾਂ ਉਹ ਹਮੇਸ਼ਾ ਉੱਪਰਲੇ ਪੱਤਿਆਂ 'ਤੇ ਦੇਖਣ ਨੂੰ ਮਿਲੂ, ਨਵੇਂ ਨਿਕਲੇ ਪੱਤਿਆਂ 'ਚ ਕਣਕ 'ਚ ਉੱਪਰਲਾ ਪੱਤਾ ਪੀਲਾ ਪੈ ਜੂ, ਚੁੰਝ ਜਿਹੀ ਹਰੀ ਰਹਿ ਜਾਂਦੀ, ਬਾਕੀ ਪੱਤਾ ਪੀਲਾ ਹੋ ਜਾਂਦਾ। ਤਾਂ ਹੁਣ ਇਹੋ ਜਿਹੀ ਘਾਟ 'ਚ ਜਿੱਥੇ ਤਾਂ ਕਿਸਾਨ ਵੀਰ ਫੋਸਫੋਰਸ ਜਿਹੜੀ ਆਪਣੀ ਖਾਦ ਹੈ, ਡੀ ਏ ਪੀ ਦੀ ਥਾਂ 'ਤੇ ਆਪਾਂ ਸਿੰਗਲ ਸੁਪਰ ਫੋਸਫੇਟ ਪਾ ਰਹੇ ਹਾਂ, ਤਾਂ ਕਿਉਂਕਿ ਸਿੰਗਲ ਸੁਪਰ ਫੋਸਫੇਟ 'ਚ ਸਲਫਰ ਹੁੰਦੀ ਹੈ, ਤਾਂ ਉੱਥੇ ਤਾਂ ਇਹ ਘਾਟ ਦੇਖਣ ਨੂੰ ਆਪਾਂ ਨੂੰ ਨਹੀਂ ਮਿਲਦੀ, ਜਾਂ ਜਿੱਥੇ ਕਿਸਾਨ ਵੀਰ ਜਿਪਸਮ ਪਾ ਰਹੇ ਆ। ਪਰ ਜਿੱਥੇ ਆਪਾਂ ਡੀ ਏ ਪੀ ਵਰਤ ਰਹੇ ਹਾਂ ਜਾਂ ਕੁਛ ਵਰਤ ਰਹੇ ਹਾਂ, ਉੱਥੇ ਜੇ ਘਾਟ ਦੇਖਣ ਨੂੰ ਮਿਲਦੀ ਹੈ, ਜਾਂ ਤਾਂ ਤੁਸੀਂ ਜਿਪਸਮ ਪਾ ਲਓ ਸੌ ਕਿਲੋ ਅਤੇ ਜਾਂ ਅਠਾਰਾਂ ਕਿਲੋ ਬੈਂਟੋਨਾਈਟ ਸਲਫਰ ਜਿਹੜਾ ਨੱਬੇ ਪਰਸੈਂਟ ਆ ਤੁਸੀਂ ਉਹ ਪਾ ਲਓ, ਤਾਂ ਜਿਹੜੀ ਘਾਟ ਹੈ ਬਿਜਾਈ ਵੇਲੇ ਪਾ ਲਓ, ਤਾਂ ਜਿਹੜੀ ਘਾਟ ਹੈ ਪੂਰੀ ਹੋ ਸਕਦੀ ਹੈ। ਠੀਕ ਹੈ। ਹੁਣ ਜਿਵੇਂ ਇਹਦੇ 'ਚ ਗੱਲ ਕੀਤੀ ਸੀ, ਹੁਣ ਝੋਨੇ 'ਚ ਵੀ ਕਈ ਵਾਰੀ ਮੈਂ ਦੇਖਣ ਨੂੰ ਮਿਲਦਾ, ਪਿਛਲੀ ਵਾਰੀ ਅਸੀਂ ਤਾਂ ਜਦੋਂ ਖੇਤਾਂ 'ਚ ਦੌਰਾ ਕਰਦੇ ਹਾਂ ਤਾਂ ਜਿਵੇਂ ਪਨੀਰੀ ਆਪਣੀ ਖੜ੍ਹੀ ਆ, ਪਨੀਰੀ ਵੀ ਕਈ ਵਾਰੀ ਪੀਲੀ ਜਿਹੀ ਪਈ ਆ, ਤਾਂ ਲੋਕ ਕੀ ਕਰਦੇ ਆ, ਯੂਰੀਆ ਚੱਕਦੇ ਆ ਅਤੇ ਸਿੱਟੀ ਜਾਂਦੇ ਆ ਲੋੜ ਤੋਂ ਵੱਧ ਕੇ, ਚਲੋ ਵੀ ਯੂਰੀਆ ਦੀ ਘਾਟ ਆ ਕਿਤੇ, ਹੈ ਨਾ। ਤਾਂ ਉਹ ਆਪਾਂ ਦੇਖਣਾ ਚਾਹੀਦਾ ਆਪਾਂ ਨੂੰ ਸਿ ਸਿੰਪਟਮ ਕਿ ਕਿਹੜੀ ਚੀਜ਼ ਦੀ ਘਾਟ ਆ। ਜਾਂ ਤਾਂ ਪਹਿਲਾਂ ਬੂਟਾ ਪੱਟ ਕੇ ਦੇਖੋ, ਪੱਟ ਕੇ ਜੇ ਥੱਲੇ ਗੰਢਾਂ ਬਣੀਆਂ ਨੀਮੈਟੋਡ ਦੀ ਸਮੱਸਿਆ ਤਾਂ ਨਹੀਂ, ਫਿਰ ਆਪਾਂ ਉਸ ਉਸ ਵੱਲ ਚੱਲੀਏ। ਨਹੀਂ ਤਾਂ ਜੇ ਉੱਪਰਲੇ ਨਵੇਂ ਨਿਕਲੇ ਪੱਤੇ ਪੀਲੇ ਪੈ ਰਹੇ ਆ ਅਤੇ ਹੌਲੀ ਹੌਲੀ ਚਿੱਟੇ ਹੋ ਰਹੇ ਆ, ਤਾਂ ਜੇ ਆਪਾਂ ਘਾਟ ਲਾ ਤਾਂ ਉਹ ਲੋਹੇ ਦੀ ਘਾਟ ਆ। ਤਾਂ ਲੋਹੇ ਦੀ ਘਾਟ 'ਚ ਵੀ ਇੱਕ ਵਾਰੀ ਕਿਸਾਨ ਵੀਰ, ਵੈਸੇ ਤਾਂ ਸਾਰੇ ਸਿਆਣੇ ਤੁਸੀਂ ਸਾਡੇ ਤੋਂ ਵੱਧ ਸਿਆਣੇ ਹੋ, ਤਾਂ ਉੱਥੇ ਕਿਸਾਨ ਵੀਰ ਸਪਰੇਅ ਆਪਾਂ ਸਿਫਾਰਸ਼ ਕਰਦੇ ਹਾਂ ਕਿ ਕਿੱਲੋ ਜਾਂ ਡੇਢ ਕਿੱਲੋ ਤੁਸੀਂ ਦੋ ਸੌ ਲੀਟਰ ਪਾਣੀ ਦੇ ਵਿੱਚ ਘੋਲ ਕੇ ਹਫ਼ਤੇ ਹਫ਼ਤੇ ਦੇ ਫਰਕ 'ਤੇ ਸਪਰੇਅ ਕਰੋ, ਲੋਹੇ ਦੀ ਘਾਟ ਪੂਰੀ ਹੋ ਜਾਂਦੀ ਹੈ। ਪਰ ਕਿਸਾਨ ਵੀਰ ਕੀ ਦੇਖਿਆ ਮੈਂ ਇੱਕ, ਉਹ ਕਹਿੰਦਾ ਮੈਂ ਮਿੱਟੀ ਦੇ ਵਿੱਚ ਨਹੀਂ, ਜਿਵੇਂ ਦੋ ਕਿੱਲੋ ਲੋਹਾ ਚੱਕਿਆ ਫੈਰਸ ਸਲਫੇਟ ਅਤੇ ਦੋ ਕਿੱਲੋ ਮਿੱਟੀ ਰਲਾ ਕੇ ਅਤੇ ਮੈਂ ਛੱਟਾ ਦੇਈ ਜਾਂਦਾ, ਵਿੱਚ ਕਹਿੰਦਾ ਕਦੇ ਕਦੇ ਜ਼ਿੰਕ ਵੀ ਪਾ ਲੈਂਦਾ। ਤਾਂ ਇਹ ਚੀਜ਼ਾਂ ਵੱਲ ਆਪਾਂ ਥੋੜ੍ਹਾ ਜਿਹਾ ਇਸ ਚੀਜ਼ ਤੋਂ ਅਵੋਇਡ ਕਰੀਏ। ਜਿਹੜੀ ਚੀਜ਼ ਉੱਤੇ ਸਪਰੇਅ ਕਰਕੇ ਘਾਟ ਪੂਰੀ ਹੋ, ਸਪਰੇਅ ਕਰਕੇ ਹੋਊ, ਜਿੱਥੇ ਦੂਜਾ ਉੱਥੇ ਨਹੀਂ। ਇੱਕ ਹੋਰ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੂੰਗਾ, ਜਿਵੇਂ ਅਸੀਂ ਕੈਂਪ ਹੁਣ ਪਿੱਛੇ ਜਿਹੇ ਲਾਏ ਸੀ ਤਾਂ ਕਿਸਾਨ ਵੀਰ ਡੀ ਏ ਪੀ ਦੀ ਗੱਲ ਕਰਦੇ ਆ ਕਿ ਵੀ ਸਾਨੂੰ ਡੀ ਏ ਪੀ ਦੀ ਸ਼ੋਰਟੇਜ ਹੈ।
ਤਾਂ ਸਾਡੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਡੀ ਏ ਪੀ ਦੀ ਥਾਂ 'ਤੇ ਹੋਰ ਖਾਦਾਂ ਦੀ ਵੀ ਸਿਫਾਰਸ਼ ਕੀਤੀ ਹੈ। ਕਈ ਕਿਸਾਨ ਵੀਰ ਤਾਂ ਵਰਤ ਰਹੇ ਹੋਣੇ ਆ। ਹੁਣ ਸਿਫਾਰਸ਼ ਹੈ ਸਾਡੀ ਜਿਹੜੀ ਹੈ, ਹੁਣ ਉਹਦੇ 'ਚ ਨਾਈਟ੍ਰੋਜਨ ਵੀ ਆ ਅਤੇ ਉਹਦੇ 'ਚ ਫੋਸਫੋਰਸ ਵੀ ਆ, ਛਿਆਲੀ ਪਰਸੈਂਟ ਫੋਸਫੋਰਸ। ਹੁਣ ਸਪੋਜ਼ ਕਰੋ ਆਪਣੇ ਕੋਲ ਡੀ ਏ ਪੀ ਨਹੀਂ ਗੀ, ਤਾਂ ਤੁਸੀਂ ਇੱਕ ਗੱਟਾ ਡੀ ਏ ਪੀ ਦਾ ਕਿੱਥੇ ਪਾਉਣਾ ਸੀ, ਜਿਵੇਂ ਕਣਕ 'ਚ ਪਾਉਣਾ ਸੀ, ਤਾਂ ਤੁਸੀਂ ਉਹਦੀ ਥਾਂ 'ਤੇ ਇੱਕ ਗੱਟਾ ਟ੍ਰਿਪਲ ਸੁਪਰ ਫੋਸਫੇਟ ਦਾ ਵੀ ਪਾ ਸਕਦੇ ਹੋ, ਉਸ 'ਚ ਵੀ ਛਿਆਲੀ ਪਰਸੈਂਟ ਹੀ ਫੋਸਫੋਰਸ ਹੈ। ਜੇਕਰ ਆਪਣੇ ਕੋਲ ਇੱਕ ਗੱਟਾ ਆਪਾਂ ਡੀ ਏ ਪੀ ਦਾ ਪਾ ਰਹੇ ਹਾਂ, ਤਾਂ ਆਪਾਂ ਤਿੰਨ ਗੱਟੇ ਉਹਦੇ ਬਰਾਬਰ ਸਿੰਗਲ ਸੁਪਰ ਫੋਸਫੇਟ ਜਿਹੜੀ ਖਾਦ ਹੈ ਉਹ ਵੀ ਵਰਤ ਸਕਦੇ ਹਾਂ, ਬਹੁਤ ਵਧੀਆ ਖਾਦ ਹੈ। ਜੇ ਆਪਾਂ ਰੇਟ ਦਾ ਵੀ ਗੱਲ ਕਰਦੇ ਹਾਂ ਤਾਂ ਸਾਢੇ ਤੇਰ੍ਹਾਂ ਸੌ ਡੀ ਏ ਪੀ ਦਾ ਪੈਂਦਾ, ਤਾਂ ਜੇ ਇਹਦਾ ਰੇਟ ਆਪਾਂ ਤਿੰਨ ਗੱਟਿਆਂ ਦਾ ਲਾਈਏ ਤਾਂ ਪੰਜਾਹ ਸੱਠ ਅੱਸੀ ਕੁ ਰੁਪਏ ਵੱਧ ਹੋਰ ਪਊਗਾ ਉਸ ਤੋਂ, ਪਰ ਉਨੇ 'ਚ ਆਪਾਂ ਨੂੰ ਨਾਲ ਨਾਲ ਅਠਾਰਾਂ ਕਿਲੋ ਸਲਫਰ ਵੀ ਮਿਲ ਜੂਗੀ। ਤਾਂ ਆਪਾਂ ਜੇ ਇੱਕ ਗੱਟਾ ਉਹ, ਤਾਂ ਇੱਕ ਗੱਟਾ triple super phosphate T S P, ਤਿੰਨ ਗੱਟੇ ਸਿੰਗਲ ਸੁਪਰ ਫੋਸਫੇਟ। ਜਾਂ ਫਿਰ ਸਾਡੀ ਇੱਕ ਸਿਫਾਰਸ਼ ਹੈ ਐਨ ਪੀ ਕੇ ਬਾਰਾਂ ਬੱਤੀ ਸੋਲਾਂ, ਬਾਰਾਂ ਬੱਤੀ ਸੋਲਾਂ, ਬਾਰਾਂ ਪਰਸੈਂਟ ਨਾਈਟ੍ਰੋਜਨ, ਬੱਤੀ ਪਰਸੈਂਟ ਫੋਸਫੋਰਸ ਅਤੇ ਸੋਲਾਂ ਪਰਸੈਂਟ ਨਾਲ ਪੋਟਾਸ਼ ਵੀ ਹੈ। ਤਾਂ ਤੁਸੀਂ ਡੇਢ ਗੱਟਾ ਉਹਦਾ ਵੀ ਪਾ ਸਕਦੇ ਹੋ ਐਨ ਪੀ ਕੇ ਬਾਰਾਂ ਬੱਤੀ ਸੋਲਾਂ, ਜੇ ਇੱਕ ਗੱਟਾ ਆਪਾਂ ਡੀ ਏ ਪੀ ਦੀ ਥਾਂ 'ਤੇ ਇਹ ਪਾਉਣੀ ਹੈ। ਫਿਰ ਇੱਕ ਹੋਰ ਖਾਦ ਹੈ ਸਾਡੀ, ਜੇ ਆਪਾਂ ਡੀ ਏ ਪੀ ਦਾ ਇੱਕ ਗੱਟਾ ਤਾਂ ਪੌਣੇ ਦੋ ਗੱਟੇ ਆਪਾਂ ਐਨ ਪੀ ਕੇ ਦਸ ਛੱਬੀ ਛੱਬੀ, ਸਾਡੀ ਇੱਕ ਇਹ ਵੀ ਸਿਫਾਰਸ਼ ਹੈ, ਇਹ ਵੀ ਤੁਸੀਂ ਪਾ ਸਕਦੇ ਹੋ। ਠੀਕ ਹੈ, ਤਾਂ ਬਸ ਗੱਲਾਂ ਤਾਂ ਹੋਰ ਵੀ ਬਹੁਤ ਕਰਨ ਨੂੰ ਹੈ, ਕਾਫੀ ਕੁਛ ਹੈ, ਬਟ ਹੁਣ ਜਿਵੇਂ ਟਾਈਮ ਥੋੜ੍ਹਾ ਜਿਹਾ, ਅਗਲੇ ਬੁਲਾਰੇ ਨੇ ਵੀ ਬੋਲਣਾ, ਤਾਂ ਮੈਂ ਇੰਨੀਆਂ ਕੁ ਗੱਲਾਂ ਕਰ ਰਿਹਾ ਸੀ। ਅਤੇ ਥੋੜ੍ਹਾ ਜਿਹਾ ਬਸ ਇਹੀ ਬੇਨਤੀ ਹੈ ਕਿ ਆਪਾਂ ਥੋੜ੍ਹਾ ਜਿਹਾ ਹੁਣ ਨੂੰ ਸਿਆਣੇ ਬਣ ਕੇ ਰਸਾਇਣਿਕ ਖਾਦਾਂ ਦਾ ਸੰਕੋਚ ਕੇ ਜਿੰਨੀ ਕੁ ਲੋੜ ਆ ਉਨੀ ਕੁ ਵਰਤੋਂ ਕਰੀਏ, ਨਾਲ ਨਾਲ ਜਿਹੜੀਆਂ ਆਪਣੀਆਂ ਔਰਗੈਨਿਕ ਖਾਦਾਂ ਨੇ ਉਹਨਾਂ ਵੱਲ ਵੀ ਜਾਈਏ, ਕਿਉਂਕਿ ਆਪਣੀਆਂ ਜਿਵੇਂ ਮੈਂ ਗੱਲ ਕੀਤੀ ਸੀ, ਆਪਣੀਆਂ ਇੱਧਰ ਦੀਆਂ ਜ਼ਮੀਨਾਂ 'ਚ ਸ਼ੋਰਾ ਵੀ ਬਹੁਤ ਹੈ। ਠੀਕ ਹੈ, ਪਾਣੀ ਸ਼ੋਰੇ 'ਚ ਪਾਣੀ ਵੀ ਮਾੜਾ, ਪੰਤਾਲੀ ਪੰਜਾਹ ਪਰਸੈਂਟ 'ਤੇ ਮਿੱਠੀਆਂ ਜ਼ਮੀਨਾਂ ਵੀ ਆਪਣੀਆਂ ਥੋੜ੍ਹੀਆਂ ਜਿਹੀਆਂ ਹੈਗੀਆਂ। ਤਾਂ ਇਸ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਖਾਦਾਂ ਵੱਲ ਦੂਜਿਆਂ ਵੱਲ ਵੀ ਜਾਣਾ ਚਾਹੀਦਾ, ਕਿਉਂਕਿ ਜਦੋਂ ਉਹ ਵੀ ਆਪਾਂ ਵਿੱਚ ਇਨਕੋਰਪੋਰੇਟ ਕਰਦੇ ਹਾਂ ਤਾਂ ਜਿਹੜਾ ਆਪਣਾ ਜਿਵੇਂ ਆਪਾਂ ਹੁਣ ਆਪਣੇ ਵੱਟਾਂ 'ਤੇ ਜਾਂ ਖੇਤਾਂ 'ਚ ਆਪਾਂ ਖਾਲਾਂ 'ਚ ਦੇਖਦੇ ਹਾਂ, ਉੱਥੇ ਲੂਣ ਲਾਣ ਜੰਮਿਆ ਹੁੰਦਾ, ਤਾਂ ਉੱਥੇ ਆਪਾਂ ਕਹਿੰਦੇ ਜਿਪਸਮ ਪਾ ਦਈਏ, ਤਾਂ ਜਿਪਸਮ ਉਹ ਗਲਤ ਹੈਗਾ, ਕਿਉਂਕਿ ਉਹ ਵੀ ਕੈਲਸ਼ੀਅਮ ਸਲਫੇਟ ਹੈ ਇਹ ਵੀ। ਅਤੇ ਇਸ ਕਰਕੇ ਆਪਾਂ ਥੋੜ੍ਹਾ ਜਿਹਾ ਉੱਥੇ ਆਹ ਖਾਦਾਂ ਵੱਲ ਵੀ ਨਾਲ ਨਾਲ ਧਿਆਨ ਦੇਈਏ, ਰਸਾਇਣਿਕ ਖਾਦਾਂ ਦੇ ਨਾਲ ਨਾਲ, ਅਤੇ ਮਿੱਟੀ ਟੈਸਟ ਜ਼ਰੂਰ ਕਰਾਓ। ਅਤੇ ਇਹਨਾਂ ਸ਼ਬਦਾਂ ਨਾਲ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਡਾਕਟਰ ਤੇਜਵੀਰ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਹਾੜ੍ਹੀ ਦੀਆਂ ਫਸਲਾਂ ਵਿੱਚ ਖਾਦ ਪ੍ਰਬੰਧਨ ਤੇ ਜਿਹੜਾ ਕੋਈ ਜ਼ਿੰਕ ਜਾਂ ਕੋਈ ਮੈਗਨੀਜ਼ ਦੀ ਘਾਟ ਕਣਕ ਦੇ ਵਿੱਚ ਆਉਂਦੀ ਹੈ ਬਾਰੇ ਜਾਣਕਾਰੀ ਸਾਂਝੀ ਕਰੀ ਕੀਤੀ ਸੀ।